ਨਹੀਂ, ਇਸ ਮੋਰਚੇ 'ਚ ਮੈਨੂੰ ਲੱਗਦਾ ਕੋਈ ਵੀ ਬਾਹਰੋਂ ਸਪੋਰਟ ਨਹੀਂ ਹੋਈ, ਬਲਕਿ ਪਿਛਲੇ ਮੋਰਚੇ ਦੇ ਜਿਸ ਤਰ੍ਹਾਂ ਫੰਡਾਂ ਦੀ ਹੇਰਾਫੇਰੀ ਹੋਈ, ਲੋਕਾਂ ਨੇ ਇਸ ਮੋਰਚੇ ਨੂੰ ਫੰਡ ਦੀ ਸਹਾਇਤਾ ਬਿਲਕੁਲ, ਮਤਲਬ ਮੈਂ ਕਹਿੰਦਾ ਨਾ ਮਾਤਰ। ਤੁਸੀਂ ਇਹ ਹਿਸਾਬ ਲਓ, ਸ਼ੰਭੂ ਬਾਰਡਰ ਤੇ ਸਟੇਜ ਬਣਾਉਣ ਵਾਸਤੇ ਸਾਨੂੰ ਲੋਕਾਂ ਨੇ ਤਰਲੇ ਕਰਨੇ ਪਏ ਕਿ ਯਾਰ ਕੋਈ ਥੋੜੀ ਸਹਾਇਤਾ ਕਰ ਲਓ, ਸਟੇਜ ਬਣ ਨਹੀਂ ਰਹੀ। ਨਹੀਂ ਆਇਆ ਉਹ, ਕਿਉਂਕਿ ਜਦੋਂ ਪੈਸੇ ਜ਼ਿਆਦਾ ਆਉਣ ਲੱਗ ਪਏ ਉਦੋਂ ਉਹ ਸਟੇਜ ਤੇ ਕਬਜ਼ਾ ਕਰ ਲਿਆ। ਉਸ ਦਿਨ ਵੀ ਜਿਹੜਾ ਸਟੇਜ ਤੇ ਕਬਜ਼ਾ, ਆਪਣੇ ਆਗੂਆਂ ਨੂੰ ਬੋਲਣ ਨਾ ਦੇਣਾ ਸਟੇਜ ਤੋਂ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਬੋਲਣ ਨਹੀਂ ਦੇਣਾ। ਔਰ ਇੱਥੋਂ ਤੱਕ ਇੰਸਟਰਕਸ਼ਨ ਸੀਗੀਆਂ, ਸਤਨਾਮ ਸਿੰਘ ਇੱਥੇ ਹੀ ਆ, ਕਿ ਅਗਰ ਕੋਈ ਆਗੂ ਅੱਗੇ ਤੁਹਾਡੇ ਬੋਲਦਾ ਵਾ ਤੇ ਉਹਨੂੰ ਭਾਵੇਂ ਸਟੇਜ ਤੋਂ ਧੱਕਾ ਦੇ ਦਿਓ। ਕਿਸੇ ਟ੍ਰੇਨਡ ਬੰਦੇ ਨੇ ਮੇਰਾ ਫੋਨ ਅਨਲੌਕ ਕੀਤਾ ਔਰ ਮੇਰੇ ਫੋਨ ਚੋਂ ਜਿੰਨੀਆਂ ਫੋਟੋ ਡਿਲੀਟ ਕਰ, ਜੇ ਕੋਈ ਪ੍ਰੂਫ ਨਾ ਰਹਿ ਜਾਏ।
ਘਪਲਾ ਕੌਣ ਕਰ ਰਿਹਾ ਸੀ? ਸਿੱਧੂਪੁਰ ਜਥੇਬੰਦੀ ਕਰ ਰਹੀ ਸੀ।
ਲੇਕਿਨ ਉਸ ਵੇਲੇ ਜੋ ਵੀ ਕਰ ਰਿਹਾ ਸੀ ਕਾਕਾ ਸਿੰਘ ਕੋਟਰਾ ਕਰ ਰਿਹਾ ਸੀਗਾ। ਔਰ ਇਹ ਗੱਲ ਮੈਂ ਉਹਨਾਂ ਕੋਲ ਲਿਆਂਦੀ ਨੋਟਿਸ ਵਿੱਚ, ਚੱਲਦੇ ਮੋਰਚੇ 'ਚ ਲਿਆਂਦੀ, ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀਗੇ ਕਿ ਬਈ ਇਹ ਇੱਥੇ ਬੇਨਿਯਮੀਆਂ ਹੋ ਰਹੀਆਂ, ਇਹਨਾਂ ਨੂੰ ਰੋਕੋ। ਉਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਇਹ ਗੱਲ ਆਖੀ, ਇਹਨਾਂ ਦੀ ਇਹਨਾਂ ਦੀ ਗਲਤੀਆਂ ਦੀ ਮਾਫੀ ਮੈਂ ਮੰਗ ਲੈਣਾ, ਤੂੰ ਇਹ ਗੱਲ ਤੇ ਮਿੱਟੀ ਪਾ ਦੇ। ਮੈਂ ਕਿਹਾ ਯਾਰ ਇਹ ਗਲਤੀ ਕਰੀ ਜਾਊ ਕਰੀ ਜਾਊ ਹਰ ਵਾਰੀ ਔਰ ਤੁਸੀਂ ਮਾਫੀ ਮੰਗੀ ਜਾਓ, ਮੈਂ ਕਿਹਾ ਇਹ ਗੱਲ ਹੈ ਨਹੀਂ ਹੈ, ਇਹ ਐਕਸ਼ਨ ਦੀ ਲੋੜ ਹੈ ਇੱਥੇ। ਇਹਦਾ ਮਤਲਬ ਇਹ ਕਿ ਬਈ ਮੋਰਚਾ ਲੜ ਨਹੀਂ ਰਹੇ, ਸਰਕਾਰ ਨਾਲ ਲੜ ਰਹੇ ਸੀ, ਆਪਣੇ ਆਗੂਆਂ ਨੂੰ ਕਿਤਨਾ ਡਾਊਨ ਕਿਤਨਾ ਕਰਨਾ ਵਾ ਉਹ ਕਰ ਰਹੇ ਆ।
ਆਗੂਆਂ ਨਾਲ ਲੜ ਰਹੇ
ਐਮਐਸਪੀ ਦੇ ਉਹਨਾਂ ਪੰਜ ਫਸਲਾਂ ਕਹਿਤੀਆਂ ਸੀ, ਪੰਜ ਤੋਂ ਸੱਤ ਵੀ ਕਹਿਤੀਆਂ ਸੀ ਸਾਨੂੰ, ਨੌ ਤੇ ਵੀ ਆ ਗਏ ਸੀਗੇ ਵੀ ਠੀਕ ਹੈ ਆਪਾਂ ਨੌ ਤੱਕ ਵੀ ਕਰ ਦਿੰਨੇ ਆ।
ਸੀ।
ਮੈਂ ਕਹਿੰਦਾ ਸਾਡਾ ਨੁਕਸਾਨ ਨਹੀਂ, ਇਹ ਆਗੂ ਜਿਹੜੇ ਨੇ ਫਿਰ ਕੋਈ ਨਵਾਂ ਰਾਹ ਲੱਭ ਲੈਣਗੇ, ਠੀਕ ਹੈ ਨਾ। ਲੇਕਿਨ ਜਿਹੜਾ ਉਹ ਕਿਸਾਨ ਬੈਠਾ ਨਾ ਖੇਤ ਦੇ ਵਿੱਚ, ਪਿੱਛੋਂ ਕੀ ਹੁੰਦਾ ਮਤਲਬ ਟਰਾਲੀ ਇਕੱਲੇ, ਉਹਦੇ ਬਾਰੇ ਮੈਂ ਵੀ ਨਹੀਂ ਕਹਿ ਸਕਦਾ, ਤੁਸੀਂ ਵੀ ਨਹੀਂ ਕਹਿ ਸਕਦੇ, ਕੋਈ ਵੀ ਨਹੀਂ ਕਹਿ ਸਕਦਾ। ਪਰ ਜੋ ਉਹਦੇ ਸਰੀਰਕ ਹਾਲਾਤ ਸੀਗੇ ਚੁਰੰਜਾ ਪਚਵੰਜਾ ਦਿਨ ਦੇ, ਬਿਲਕੁਲ ਇਹ ਲੱਗਦਾ ਸੀ ਕਿ ਮਰਨ ਵਰਤ ਤੇ ਹੈਗੇ ਨੇ ਉਹ। ਜੋ ਕਾਕਾ ਸਿੰਘ ਨੇ ਮੇਰੇ ਸਾਹਮਣੇ ਦੋ ਵਾਰੀ ਇੱਕ ਅਧਿਕਾਰੀ ਸਾਹਮਣੇ ਇਹ ਗੱਲ ਕਬੂਲੀ ਕਿ ਜਦੋਂ ਹਾਲਾਤ ਜ਼ਿਆਦਾ ਖਰਾਬ ਹੋਏ ਫਿਰ ਵੇਖ ਲਾਂਗੇ ਆਪਾਂ।
ਲਗਾਤਾਰ ਕਹਿ ਸਕਦੇ ਕਿ ਕਿਸਾਨੀ ਅੰਦੋਲਨ ਨੂੰ ਚਾਰ ਸੌ ਇੱਕ ਦਿਨ ਜੋ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬਤੀਤ ਕੀਤੇ, ਪਰ ਅੱਜ ਮੋਰਚਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਜਗਜੀਤ ਸਿੰਘ ਡੱਲੇਵਾਲ ਹੋਰਾਂ ਤੇ ਉਹਨਾਂ ਦੀ ਜਥੇਬੰਦੀ ਤੇ ਬਹੁਤ ਵੱਡੇ ਸਵਾਲਾਤ ਖੜੇ ਕੀਤੇ ਜਾ ਰਹੇ ਨੇ। ਵਧੀਕ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੁਖਜੀਤ ਸਿੰਘ hardo jhande ਮੌਜੂਦ ਨੇ। hardo jhande ਜੀ, ਕੀ ਕਹਿਣਾ ਚਾਹੋਗੇ? ਮੋਰਚਾ ਤਕਰੀਬਨ ਚਾਰ ਸੌ ਇੱਕ ਦਿਨ ਚੱਲਿਆ। ਮੋਰਚੇ ਦੀ ਹਾਲਾਂਕਿ ਬਹੁਤੇ ਲੋਕ ਕਹਿੰਦੇ ਕਿ ਕੋਈ ਬਹੁਤੀ ਪ੍ਰਾਪਤੀ ਨਹੀਂ ਰਹੀ, ਇੱਕ ਘਪਲਾ ਜ਼ਰੂਰ ਨਿਕਲ ਕੇ ਆਇਆ ਕਿ ਪੈਸਿਆਂ ਨੂੰ ਲੈ ਕੇ ਹੇਰ ਫੇਰ ਰਿਹਾ, ਕਿਸਾਨਾਂ ਨੇ ਆਪਣੀ ਜਾਨਾਂ ਦਾਅ ਤੇ ਲਵਾਤੀਆਂ, ਕਈਆਂ ਨੇ ਕੋਈ ਪੁੱਤ ਗਵਾ ਲਿਆ, ਕਈਆਂ ਨੇ ਕਿਸੇ ਨੇ ਦਾਦਾ ਜਾਂ ਪਿਓ ਗਵਾ ਲਿਆ। ਪਰ ਕੀ ਕਹਿਣਾ ਚਾਹੋਗੇ ਓਵਰਆਲ? ਤੁਸੀਂ ਅੱਜ ਸਾਰਾ ਕੁਝ ਦੱਸਣ ਆਏ ਸੀ, ਡਿਟੇਲ ਕਿੰਨਾ ਖਰਚਾ ਹੋਇਆ, ਕੀ
ਦੇਖੋ ਬੜੇ ਦੁਖੀ ਹਿਰਦੇ ਨਾਲ ਮੈਂ ਕਹਿਣਾ ਕਿ ਮੈਂ ਪੈਂਤੀ ਸਾਲ ਦੇਸ਼ ਦੀ ਸੇਵਾ ਕੀਤੀ ਆਰਮੀ 'ਚ ਰਹਿ ਕੇ, ਉਸ ਤੋਂ ਆਉਂਦੇ ਇੱਥੇ ਕਿਸਾਨੀ ਸੇਵਾ 'ਚ ਲੱਗ ਗਏ। ਸੱਚੇ ਮਨ ਨਾਲ ਆਪਾਂ ਇਹ ਮੋਰਚਾ ਲੜਨ ਦੀ, ਪਿਛਲਾ ਮੋਰਚਾ ਮੈਂ ਲੜਿਆ ਵੀਹ ਇੱਕੀ ਵਾਲਾ ਵੀ ਲਗਾਤਾਰ, ਔਰ ਇਹਦੇ ਵਿੱਚ ਵੀ ਆਪਾਂ ਆਏ। ਉਸ ਮੋਰਚੇ ਜ਼ਿੰਮੇਵਾਰੀਆਂ ਘੱਟ ਸੀਗੀਆਂ, ਵੱਡੇ ਵੱਡੇ ਆਗੂ ਸੀ, ਇਸ ਮੋਰਚੇ ਜ਼ਿੰਮੇਵਾਰੀਆਂ ਜ਼ਿਆਦਾ ਮਿਲ ਗਈਆਂ ਔਰ ਮੋਰਚੇ ਦੇ ਅੰਦਰ ਤੱਕ ਰਹਿਣ ਦਾ ਮੈਨੂੰ ਮੌਕਾ ਜਿਹੜਾ ਮਿਲਿਆ। ਲਗਭਗ ਮੈਂ ਕੋਈ ਇੱਕ ਮਹੀਨੇ ਨੂੰ ਛੱਡ ਦੋ, ਜਦੋਂ ਕੋਈ ਮੇਰੇ ਘਰ ਐਮਰਜੈਂਸੀ ਸੀ, ਲਗਾਤਾਰ ਮੈਂ ਮੋਰਚੇ 'ਚ ਰਿਹਾ ਵਾਂ। ਲਗਾਤਾਰ ਕੇ ਐਮ ਐਮ ਨਾਲ ਔਰ ਐਸ ਕੇ ਐਮ ਨੋਨ ਪੋਲੀਟੀਕਲ ਨਾਲ ਜਿੰਨੀਆਂ ਮੀਟਿੰਗਾਂ ਹੁੰਦੀਆਂ ਸੀ, ਉਹਦਾ ਤਾਲਮੇਲ ਜਿਹੜਾ ਵਾ ਮੇਰੇ ਥਰੂ ਹੁੰਦਾ ਸੀਗਾ। ਉਸ ਤੋਂ ਬਾਅਦ ਜਿੰਨਾ ਵੀ ਫੰਡ ਕਮੇਟੀ 'ਚ ਮੈਂਬਰ ਸੀਗਾ ਉਹ ਮੈਂ ਮੇਨ ਸੀਗਾ, ਖੋਸਾ ਸਾਹਿਬ ਸੀ, ਡੱਫਰ ਸਾਹਿਬ ਸੀਗੇ, ਲੇਕਿਨ ਉਹਦਾ ਵੀ ਸਾਰਾ ਹਿਸਾਬ ਤਾਂ ਮੇਰੇ ਕੋਲ ਰਹਿੰਦਾ ਰਿਹਾ। ਇਹ ਨਾਲ ਜ਼ਰੂਰ ਮੇਰੀ ਹੈਲਪ ਕਰਦੇ ਨੇ, ਲੇਕਿਨ ਉਹ ਸਾਰਾ ਹਿਸਾਬ ਤਾਂ ਮੇਰੇ ਕੋਲ ਸੀਗਾ। ਜਦੋਂ ਵੀ ਪਹਿਲੋਂ ਸ਼ੰਭੂ ਬਾਰਡਰ ਤੇ ਜਿਹੜਾ ਫੰਡ ਵਧੀਆ ਆ ਰਿਹਾ ਸੀਗਾ, ਖਰਚਾ ਪਾਣੀ ਚੱਲ ਰਿਹਾ ਸੀਗਾ, ਖਨੌਰੀ ਦੇ ਨਹੀਂ ਆ ਰਿਹਾ ਸੀਗਾ, ਉਦੋਂ ਖਨੌਰੀ ਮੋਰਚੇ ਦੀ ਸਹਾਇਤਾ ਸ਼ੰਭੂ ਬਾਰਡਰ ਨੇ ਕੀਤੀ। ਜਦੋਂ ਉੱਥੇ ਫੰਡ ਜ਼ਿਆਦਾ ਆਉਣ ਲੱਗ ਪਿਆ ਔਰ ਮਤਾ ਪਾਇਆ ਗਿਆ ਵੀ ਜਿਹੜਾ ਫੰਡ ਜਿੰਨਾ ਵੀ ਆਉਂਦਾ ਉਹ ਕੈਸ਼ ਕਮੇਟੀ ਕੋਲ ਜਾਣਾ ਚਾਹੀਦਾ, ਮਤਲਬ ਫੰਡ ਕਮੇਟੀ ਕੋਲ ਡੇਲੀ ਡੇਲੀ ਜਾਣਾ ਚਾਹੀਦਾ, ਜਿਹੜੇ ਸਟੇਜ ਤੇ ਸਹਾਇਤਾ ਆਉਂਦੀ ਆ। ਨਹੀਂ ਆਇਆ ਉਹ, ਕਿਉਂਕਿ ਜਦੋਂ ਪੈਸੇ ਜ਼ਿਆਦਾ ਆਉਣ ਲੱਗ ਪਏ ਉਦੋਂ ਉਹ ਸਟੇਜ ਤੇ ਕਬਜ਼ਾ ਕਰ ਲਿਆ। ਮੈਨੂੰ ਹੈਰਾਨੀ ਹੁੰਦੀ ਆ ਕਿ ਜਿਹੜੀ ਚਾਰ ਜਨਵਰੀ ਦੀ ਕਿਸਾਨ ਮਹਾਂ ਪੰਚਾਇਤ ਆਈ, ਲਗਭਗ ਦੋ ਲੱਖ ਬੰਦਾ ਉੱਥੇ ਕਿਸਾਨ ਇਕੱਠਾ ਆ, ਇਤਿਹਾਸਕ ਇਕੱਠ ਸੀਗਾ ਇੱਕ ਉਹ।
ਇਕੱਠਾ ਹੋਇਆ ਸੀ ਵਾਕਿਆ ਹੋਇਆ।
ਉਸ ਦਿਨ ਵੀ ਜਿਹੜਾ ਸਟੇਜ ਤੇ ਕਬਜ਼ਾ, ਆਪਣੇ ਆਗੂਆਂ ਨੂੰ ਬੋਲਣ ਨਾ ਦੇਣਾ ਸਟੇਜ ਤੋਂ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਬੋਲਣ ਨਹੀਂ ਦੇਣਾ। ਔਰ ਇੱਥੋਂ ਤੱਕ ਇੰਸਟਰਕਸ਼ਨ ਸੀਗੀਆਂ, ਸਤਨਾਮ ਸਿੰਘ ਇੱਥੇ ਹੀ ਆ, ਕਿ ਅਗਰ ਕੋਈ ਆਗੂ ਅੱਗੇ ਤੁਹਾਡੇ ਬੋਲਦਾ ਵਾ ਤੇ ਉਹਨੂੰ ਭਾਵੇਂ ਸਟੇਜ ਤੋਂ ਧੱਕਾ ਦੇ ਦਿਓ। ਸਟੇਜ ਸੰਚਾਲਨ ਕਮੇਟੀ ਬਣੀ, ਉਹ ਨਹੀਂ ਚੱਲਣ ਦਿੱਤੀ। ਉਸ ਕਿਸਾਨ ਜਿਹੜੀ ਪੰਚਾਇਤ ਸੀ ਉਹਨੂੰ ਚਲਾਉਣ ਵਾਸਤੇ ਆਰਗੇਨਾਈਜੇਸ਼ਨ ਕਮੇਟੀ ਬਣੀ ਛੇ ਮੈਂਬਰੀ, ਉਹ ਨਹੀਂ ਚੱਲਣ ਦਿੱਤੀ। ਹਰ ਚੀਜ਼ ਤੇ ਮਤਲਬ ਜਿਹੜਾ ਵਾ ਉਹ ਕਬਜ਼ਾ ਹੋ ਗਿਆ।
ਕੁੱਲ ਖਰਚਾ ਕਿੰਨਾ ਹੋਇਆ ਸੀਗਾ? ਪਹਿਲਾਂ ਤਾਂ ਮੋਰਚੇ ਦਾ ਖਰਚਾ ਕਿੰਨਾ ਸੀਗਾ ਤੇ ਕਿੰਨਾ ਕੁ ਫੰਡ ਇਕੱਠਾ ਹੋਇਆ ਸੀ?
ਦੇਖੋ, ਫੰਡ ਜਿਹੜਾ ਸਾਡੇ ਹਿਸਾਬ ਨਾਲ ਹੋਇਆ ਨਾ, ਉਦੋਂ ਤੱਕ ਜਿਹੜਾ ਵਾ ਦੋ ਲੱਖ ਰੁਪਈਆ ਘਾਟੇ ਸੀਗਾ ਖਨੌਰੀ ਬਾਰਡਰ ਛੱਬੀ ਨਵੰਬਰ ਤੱਕ। ਮੈਂ ਲਾਸਟ ਜਦੋਂ ਹਿਸਾਬ ਕੀਤਾ ਵਾ ਛੱਬੀ ਨਵੰਬਰ ਤੋਂ ਪਹਿਲਾਂ ਦੋ ਲੱਖ ਰੁਪਈਆ ਘਾਟੇ ਵਿੱਚ ਸੀ ਆਪਾਂ। ਉਹ ਪੈਸਾ ਕਿਸੇ ਨਾ ਕਿਸੇ ਤਰ੍ਹਾਂ ਚੱਲ ਰਿਹਾ ਸੀਗਾ। ਜਿਹੜਾ ਮੇਰੇ ਕੋਲ ਫੰਡ ਸੀ ਜਥੇਬੰਦੀਆਂ ਦਾ, ਉਹ ਵੀ ਲਗਭਗ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ ਘਾਟੇ ਤੇ ਚੱਲ ਰਿਹਾ ਸੀਗਾ। ਲੇਕਿਨ ਕੀ ਆ, ਮੈਂ ਵੀ ਪੈਨਸ਼ਨ ਲੈ ਰਿਹਾ ਪੰਜਾਹ ਸੱਠ ਹਜ਼ਾਰ ਰੁਪਈਆ, ਖੋਸਾ ਸਾਹਿਬ ਕੋਲ ਪੈਸੇ ਹੁੰਦੇ ਸੀਗੇ, ਡੱਫਰ ਸਾਹਿਬ ਸੀਗੇ, ਆਪਾਂ ਉਹ ਕੰਮ ਚਲਾਈ ਜਾਂਦੇ ਸੀ। ਵਿੱਚੋਂ ਕੁਛ ਪੈਸੇ ਜਿਸ ਤਰ੍ਹਾਂ ਟਰੈਕਟਰ ਰਿਪੇਅਰ ਦੇ, ਮੈਂ ਤੁਹਾਨੂੰ ਗੱਲ ਦੱਸੀ ਆ ਵੀ ਟਰੈਕਟਰ ਰਿਪੇਅਰ ਦੇ ਪੈਸੇ ਮੇਰੇ ਕੋਲ ਸੀਗੇ, ਉਹਦੇ 'ਚੋਂ ਮੈਂ ਸਾਢੇ ਪੰਜ ਲੱਖ ਰੁਪਈਆ ਸਿੱਧੂਪੁਰ ਨੂੰ ਦਿੱਤਾ ਸੀਗਾ ਕਿ ਤੁਸੀਂ ਇਹਦਾ ਸਾਢੇ ਪੰਜ ਲੱਖ ਵੰਡ ਕੇ ਮੈਨੂੰ ਹਿਸਾਬ ਦੇ ਦਿਓ ਤੇ ਬੈਲੈਂਸ ਪੈਸੇ ਮੇਰੇ ਕੋਲੋਂ ਲੈ ਲਓ ਹੋਰ। ਉਹ ਵੀ ਪੈਸੇ ਜਿਹੜੇ ਉਹਦੇ 'ਚ ਮਤਲਬ ਐਡਜਸਟ ਹੋ ਗਏ, ਖਰਚ ਹੋ ਗਏ। ਤਾਂ Delhi ਆਪਾਂ ਕੌਂਸਟਿੰਗ ਕਲੱਬ ਗਏ, ਸੱਠ ਹਜ਼ਾਰ ਰੁਪਈਆ ਉੱਥੇ ਖਰਚਾ ਮੇਰਾ ਮਤਲਬ ਐਸਕੇ ਨੋਨ ਪੋਲੀਟੀਕਲ ਦਾ ਆਇਆ। ਇਹ ਸਾਰੇ ਖਰਚੇ ਮੈਂ ਕਹਾਂ ਸਾਰੇ ਖਰਚੇ ਲਿਖੇ ਹੋਏ ਨੇ, ਠੀਕ ਹੈ ਨਾ।
ਕਿੰਨਾ ਹੋਇਆ ਟੋਟਲ, ਕਿੰਨਾ ਹੋਇਆ ਵੈਸੇ ਟੋਟਲ ਫੰਡ ਤੇ ਖਰਚਾ ਕਿੰਨਾ ਹੋਇਆ? ਮੈਂ ਉਹ ਪੁੱਛ ਰਿਹਾ।
ਦੋ ਤਰ੍ਹਾਂ ਦੇ ਫੰਡ ਨੇ, ਜਿਹੜਾ ਜਥੇਬੰਦੀਆਂ ਫੰਡ ਦਿੱਤਾ ਉਹ ਦਸ ਲੱਖ ਛਿਆਲੀ ਹਜ਼ਾਰ ਰੁਪਈਆ ਆਇਆ, ਖਰਚਾ ਆਇਆ ਗਿਆਰਾਂ ਲੱਖ ਇਕਹੱਤਰ ਹਜ਼ਾਰ ਨੌ ਸੌ ਬਹੱਤਰ ਰੁਪਈਆ। ਜਿਹੜਾ ਦੂਜਾ ਫੰਡ ਆ ਉਹ ਛੱਬੀ ਨਵੰਬਰ ਤੱਕ ਜਿਹੜਾ ਵਾ ਕੋਈ ਲਗਭਗ ਤੇਰਾਂ ਚੌਦਾਂ ਲੱਖ ਰੁਪਈਆ ਸੀਗਾ, ਔਰ ਖਰਚਾ ਜਿਹੜਾ ਸੀ ਉਹ ਪੰਦਰਾਂ ਲੱਖ ਆਮਦਨ ਸੀ ਉਦੋਂ ਤੱਕ, ਛੱਬੀ ਨਵੰਬਰ ਤੱਕ, ਔਰ ਖਰਚਾ ਲਗਭਗ ਸਤਾਰਾਂ ਲੱਖ ਰੁਪਈਆ ਸੀ। ਮਤਲਬ ਇੱਕ ਲੱਖ ਨੜਿਨਵੇਂ ਹਜ਼ਾਰ ਕਹਿ ਲਓ ਜਾਂ ਇੰਨਾ ਅਪਰੋਕਸੀਮੇਟ ਉਹ ਫਿਗਰ ਸੀਗੇ। ਉਹ ਮੈਂ ਉੱਥੇ ਲਿਖ ਕੇ ਵੀ ਆਇਆ ਰਜਿਸਟਰ ਜਿਹੜੇ ਇਹਨਾਂ ਦੇ ਕੋਲ ਨੇ। ਉਹ ਇੰਨਾ ਘਾਟਾ ਸੀ ਉਦੋਂ, ਆਪਾਂ ਘਾਟੇ ਚੱਲ ਰਹੇ ਸੀਗੇ, ਲੇਕਿਨ ਮੋਰਚਾ ਚੱਲ ਰਿਹਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਲੰਗਰ ਦੀ ਸੇਵਾ ਲੋਕ ਕਰ ਰਹੇ ਸੀਗੇ, ਲੰਗਰ ਦੇ ਰਾਸ਼ਨ ਆਉਂਦਾ ਸੀ ਜਾਂ ਜਿਹੜੇ ਕੰਬਲ ਦਰੀਆਂ ਆਉਂਦੇ ਸੀਗੇ। ਕਹਿੰਦਾ ਬੋਹੜ ਸਿੰਘ ਸੀਗਾ, ਤੁਸੀਂ ਇਹ ਲਾ ਲਓ ਵੀ ਉਹ ਐਡਾ ਵੱਡਾ ਖੂਹ ਸੀ ਵੀ ਜੋ ਉੱਥੇ ਚਲੇ ਗਿਆ ਉੱਥੋਂ ਵਾਪਸ ਨਹੀਂ ਸੀ ਆਉਂਦਾ। ਮੈਂ ਮੇਨ ਉਸ ਮੋਰਚੇ ਦੇ ਆਗੂ ਹੁੰਦਿਆਂ ਆ ਵੀ ਆਪਾਂ ਮਰਨ ਵਰਤੇ ਦੋ ਵਾਰੀ ਬੈਠਾ, ਮੈਂ ਉਹਨੂੰ ਕਹਿਣਾ ਵੀ ਯਾਰ ਆਹ ਫਲਾਣੇ ਨੂੰ ਦਸ ਕੰਬਲ ਦੇ ਦਿਓ, ਨਵੇਂ ਬੰਦੇ ਆਏ ਆ, ਇਹਨੂੰ ਦਸ ਗੱਦੇ ਦੇ ਦਿਓ। ਉਹਨੇ ਕਹਿਣਾ ਜੀ ਹੈ ਹੀ ਨਹੀਂ ਆ। ਮੇਰੇ ਸਾਹਮਣੇ ਟੈਂਪੂ ਭਰ ਕੇ ਆਉਣ ਡਿਆ ਵਾ, ਅੱਧੇ ਘੰਟੇ ਬੰਦਾ ਭੇਜਦਾ, ਕਹਿੰਦਾ ਹੈ ਨਹੀਂਗਾ ਰਾਸ਼ਨ।
hardo jhande ਸਾਹਿਬ, ਮੇਰਾ ਇੱਕ ਸਵਾਲ ਆ, ਜਿਵੇਂ ਜਦੋਂ ਵੱਡਾ ਇਕੱਠ ਰੱਖਿਆ ਜਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ ਸੀਗਾ, ਇੱਕ ਵੱਡੀ ਸਟੇਜ ਲਾਈ ਗਈ ਸੀਗੀ, ਉੱਥੇ ਦੋ ਲੱਖ ਬੰਦੇ ਦਾ ਇਕੱਠ ਹੋਇਆ ਸੀਗਾ, ਉਸ ਵਕਤ ਕਿੰਨਾ ਖਰਚਾ ਆਇਆ ਸੀਗਾ? ਉਸ ਵਕਤ ਕੋਈ ਅੰਦਾਜ਼ਾ ਹੈ ਕਿੰਨਾ ਖਰਚਾ ਆਇਆ ਹੋਊਗਾ?
ਜਿਹੜਾ ਚਾਰ ਜਨਵਰੀ ਜਾਂ ਜਿਹੜਾ ਜਿਹੜਾ ਛੱਬੀ ਨੂੰ, ਚਾਰ ਜਨਵਰੀ ਨੂੰ ਖਰਚਾ ਜਿਹੜਾ ਵਾ ਮੈਨੂੰ ਲੱਗਦਾ ਕਿ ਉਸ ਦਿਨ ਕੋਈ ਚਾਰ ਪੰਜ ਲੱਖ ਰੁਪਏ ਖਰਚਾ ਆਇਆ ਹੋਊਗਾ।
ਚਾਰ ਜਨਵਰੀ, ਚਾਰ ਜਨਵਰੀ ਵਾਲਾ ਖਰਚਾ ਆਇਆ।
ਲੇਕਿਨ ਤੁਸੀਂ ਹੈਰਾਨੀ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ ਹੁਣ ਇੱਕ, ਉਸ ਦਿਨ ਸਾਰੀ ਜਿਹੜੀ ਸੇਵਾ ਹੋਈ ਆ ਸਟੇਜ ਤੇ ਐਸਕੇਐਮ ਨੋਨ ਪੋਲੀਟੀਕਲ ਨੂੰ ਇੱਕ ਲੱਖ ਉਨੱਤੀ ਹਜ਼ਾਰ ਰੁਪਈਆ ਹੋਈ ਆ। ਹੈਰਾਨੀ ਦੀ ਗੱਲ ਆ ਕਿ ਜਦੋਂ ਸਾਡੇ ਕੋਲ ਦਸ ਵੀਹ ਹਜ਼ਾਰ ਬੰਦਾ ਆਉਂਦਾ ਨਾ, ਉਦੋਂ ਹੀ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਸਾਡੇ ਕੋਲ ਇਕੱਠਾ ਹੋ ਜਾਂਦਾ ਸੀਗਾ। ਦੋ ਲੱਖ ਦੀ ਸੰਗਤ ਹੋਵੇ ਔਰ ਇੱਕ ਲੱਖ ਉਨੱਤੀ ਹਜ਼ਾਰ ਰੁਪਈਆ ਹੋਵੇ, ਸਾਡੀ ਗੱਲ ਹਜਮ ਨਹੀਂ ਹੁੰਦੀ।
ਹਜਮ ਨਹੀਂ ਹੁੰਦੀ।
ਉਸ ਦਿਨ ਕੀ ਹੋਇਆ, ਕੁਦਰਤੀ ਜਦੋਂ ਟ੍ਰੈਫਿਕ ਜਾਮ ਹੋਇਆ ਪਿੱਛੇ, ਮੈਂ ਪਿੱਛੇ ਗਿਆ, ਡਿਪਟੀ ਸਾਹਿਬ, ਮੈਂ Chandigarh ਗੱਲ ਕੀਤੀ, ਟ੍ਰੈਫਿਕ ਜਾਮ ਖੁੱਲਿਆ, ਡਿਪਟੀ ਸਾਹਿਬ ਮੈਨੂੰ ਦੱਸਣ ਆਇਆ ਟ੍ਰੈਫਿਕ ਜਾਮ ਖੁੱਲ੍ਹ ਗਿਆ। ਮੈਂ ਉੱਥੇ ਗਿਆ, ਉੱਥੇ ਸੇਵਾ ਚੱਲ ਰਹੀ ਸੀ, ਲੋਕ ਸੇਵਾ ਕਰ ਰਹੇ ਸੀ। ਪਿੱਛੇ ਆ ਖਨੌਰੀ ਵਾਲੀ ਸਾਈਡ ਤੇ ਆਣ ਕੇ ਉੱਥੇ ਪਰਚੀ ਕਟਾਈ ਕਿਸੇ ਨੇ ਪੰਜ ਹਜ਼ਾਰ ਦੀ ਸੇਵਾ ਦੀ। ਉਹ ਪਰਚੀ ਕੱਟਣੀ ਚਾਹੀਦੀ ਸੀ ਐਸਕੇਐਮ ਨੋਨ ਪੋਲੀਟੀਕਲ ਦੀ। ਉਹ ਪਰਚੀ ਕੱਟੀ ਗਈ ਵੀ ਇੱਕ ਤਾਂ ਸਿੱਧੂਪੁਰ ਦੀ।
ਸਿੱਧੂਪੁਰ ਦੀ
ਮੈਂ ਉਹਨੂੰ ਉਸ ਵੇਲੇ ਪੁੱਛਿਆ, ਮੈਂ ਕਿਹਾ ਯਾਰ ਆਹ ਕੀ ਆ ਪਰਚੀ? ਕਹਿੰਦਾ ਜੀ ਪਰਚੀ ਹੈ ਨਹੀਂ, ਆਪਾਂ ਕਟਾ ਦਿੰਦਾ, ਅੱਗੇ ਜਾ ਕੇ ਕਟਾ ਦਿੰਦਾ।
ਕਟਾ ਦਿੰਦੇ।
ਉਹਦੀ ਪਰਚੀ ਦੀਆਂ ਫੋਟੋ ਖਿੱਚ ਲਈ, ਫੋਟੋ ਖਿੱਚ ਲਈ, ਮੇਰੇ ਫੋਨ ਸੀਗੀ। ਹੋਰ ਚਾਰ ਜਣੇ ਜਿਹੜੇ ਮੇਰੇ ਮੇਰੀ ਆਪਣੀ ਜਥੇਬੰਦੀ ਉਹਦੀ ਫੋਟੋ ਮੇਰੇ ਫੋਨ ਸੀਗੀਆਂ। ਅਸੀਂ ਮੀਟਿੰਗ ਤੇ ਜਾਂਦੇ ਹਾਂ, ਫੋਨ ਜਮ੍ਹਾਂ ਕਰਾ ਦਿੰਦੇ ਬਾਹਰ, ਯਾਰ ਬਾਹਰ ਫੋਨ ਜਮ੍ਹਾਂ ਕਰ ਲਓ। ਕਿਸੇ ਟ੍ਰੇਨਡ ਬੰਦੇ ਨੇ ਮੇਰਾ ਫੋਨ ਅਨਲੌਕ ਕੀਤਾ ਔਰ ਮੇਰੇ ਫੋਨ 'ਚੋਂ ਜਿੰਨੀਆਂ ਫੋਟੋ ਡਿਲੀਟ ਕਰਤੀ ਕਿ ਕੋਈ ਪ੍ਰੂਫ ਨਾ ਰਹਿ ਜਾਏ ਇਹੋ ਜਿਹਾ। ਮੈਂ ਇੱਥੇ ਤੱਕ ਡੱਲੇਵਾਲ ਸਾਹਿਬ ਨੂੰ ਸਵਾਲ ਕੀਤਾ ਕਿ ਚਾਰ ਜਨਵਰੀ ਨੂੰ ਜਿੰਨੀ ਬੀਕੇ ਜਿਹੜਾ ਸਿੱਧੂਪੁਰ ਦੀਆਂ ਬੁੱਕਾਂ ਨੇ ਸਾਰੀਆਂ ਰੱਖ ਦੋ, ਅਸੀਂ ਆਡਿਟ ਕਰ ਲੈਂਦੇ ਹਾਂ ਵੀ ਕਿੰਨੀਆਂ ਪਰਚੀਆਂ ਉਹਦੇ ਕੱਟੀਆਂ ਜਿਹੜੀ ਤੁਹਾਡੇ ਉਹਨੇ ਸਾਡੀ ਜਥੇਬੰਦੀ ਦੀਆਂ। ਮੈਂ ਤੁਹਾਡੀ ਜਥੇਬੰਦੀ ਛੱਡ ਦਾਂਗੇ। ਈਵਨ ਦੋ ਵਾਰੀ ਇਸ ਤਰ੍ਹਾਂ ਹੈ ਕਿ ਜਥੇਬੰਦੀ ਨੇ ਗਲਤੀ ਨਾਲ ਫੰਡ ਸਟੇਜ ਤੇ ਦੇ ਦਿੱਤਾ, ਉਹੀ ਵਾਪਸ ਕਰਾਇਆ। ਮੈਂ ਕਿਹਾ ਵੀ ਜਿਹੜਾ ਇਹਦੀ ਜਥੇਬੰਦੀ ਦਾ ਫੰਡ ਆ ਉਹ ਵਾਪਸ ਕਰ ਦਿਓ, ਅਸੀਂ ਨਹੀਂ ਲੈਣਾ, ਜਿਹੜਾ ਮੋਰਚੇ ਨੂੰ ਸਹਾਇਤਾ ਆਉਂਦੀ ਆ ਉਹ ਲਓ। ਹੁਣ ਜਿਹੜੀ ਮੋਰਚੇ ਦੀ ਸਹਾਇਤਾ ਆਈ ਆ ਉਹ ਸਹੀ ਤਰੀਕੇ ਨਾਲ ਉਹਦਾ ਛੱਬੀ ਤੋਂ ਬਾਅਦ ਕਾਊਂਟਿੰਗ ਨਹੀਂ ਹੋਈ। ਇਹ ਮੈਂ ਇਹ ਮਤ ਇਹ ਗੱਲ ਮੈਂ ਰਤਵਾੜਾ ਸਾਹਿਬ ਮੀਟਿੰਗ ਸਾਰੇ ਸਵਾਲ ਚੁੱਕੇ।
ਇੱਥੇ ਇੱਥੇ ਹਰਦੋ ਇੱਥੇ ਇੱਥੇ ਘਪਲਾ ਕੌਣ ਕਰ ਰਿਹਾ ਸੀ? ਸਿੱਧੂਪੁਰ ਜਥੇਬੰਦੀ ਕਰ ਰਹੀ ਸੀ ਜਾਂ ਕੋਈ ਜੋ ਪੰਧੇਰ ਹੋਰਾਂ ਦੀ ਜਥੇਬੰਦੀ, ਕੌਣ ਕਰ ਰਿਹਾ ਸੀ? ਕਿਉਂਕਿ ਕਲੀਅਰ ਕੱਟ ਗੱਲ ਦੱਸੋ, ਕਿਉਂਕਿ ਤੁਸੀਂ ਐਸਕੇਐਮ ਨਾਨ ਪੋਲੀਟੀਕਲ ਦਾ ਨਾਮ ਲੈ ਰਹੇ ਹੋ ਕਿ ਉਹਦੇ ਨਾਂ ਤੇ ਪਰਚੀ ਨਹੀਂ ਇਸ਼ੂ ਕਰ ਰਹੇ ਸੀ, ਸਿੱਧੂਪੁਰ ਦੇ ਨਾਂ ਤੇ ਇਸ਼ੂ ਕਰ ਰਹੇ ਸੀ।
ਜੀ ਜੀ ਮੈਂ ਉਹੀ ਗੱਲ ਦੱਸਣ ਡਿਆ। ਉਸ ਵੇਲੇ ਅਸੀਂ ਇਹ ਜੋ ਮੰਨਦੇ ਹਾਂ ਕਿ ਡੱਲੇਵਾਲ ਸਾਹਿਬ ਅੰਦਰ ਮਰਨ ਵਰਤੇ ਬੈਠੇ ਹੋਏ ਸੀਗੇ, ਉਹਨਾਂ ਨੂੰ ਪਤਾ ਨਹੀਂ ਪਤਾ ਮੈਂ ਨਹੀਂ ਕਹਿ ਸਕਦਾ, ਕੋਈ ਮੇਰੇ ਕੋਲ ਪ੍ਰੂਫ ਕੋਈ ਨਹੀਂ, ਲੇਕਿਨ ਉਸ ਵੇਲੇ ਜੋ ਵੀ ਕਰ ਰਿਹਾ ਸੀ ਕਾਕਾ ਸਿੰਘ ਕੋਟਰਾ ਕਰ ਰਿਹਾ ਸੀਗਾ। ਔਰ ਇਹ ਗੱਲ ਮੈਂ ਉਹਨਾਂ ਕੋਲ ਲਿਆਂਦੀ ਨੋਟਿਸ ਵਿੱਚ, ਚਲਦੇ ਮੋਰਚੇ 'ਚ ਲਿਆਂਦੀ, ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀਗੇ ਕਿ ਬਈ ਇਹ ਇੱਥੇ ਬੇਨਿਯਮੀਆਂ ਹੋ ਰਹੀਆਂ, ਇਹਨਾਂ ਨੂੰ ਰੋਕੋ। ਉਹਨਾਂ ਨੇ ਮੈਨੂੰ ਕਰਤਵਾੜਾ ਸਾਹਿਬ ਇਹ ਗੱਲ ਆਖੀ, ਇਹਨਾਂ ਦੀ ਇਹਨਾਂ ਦੀ ਗਲਤੀਆਂ ਦੀ ਮਾਫੀ ਮੈਂ ਮੰਗ ਲੈਣਾ, ਤੂੰ ਇਹ ਗੱਲ ਤੇ ਮਿੱਟੀ ਪਾ ਦੇ। ਮੈਂ ਕਿਹਾ ਯਾਰ ਇਹ ਗਲਤੀ ਕਰੀ ਜਾਊ ਕਰੀ ਜਾਊ ਹਰ ਵਾਰੀ ਔਰ ਤੁਸੀਂ ਮਾਫੀ ਮੰਗੀ ਜਾਓ, ਮੈਂ ਕਿਹਾ ਇਹ ਗੱਲ ਹੈ ਨਹੀਂ ਆ, ਇਹ ਐਕਸ਼ਨ ਦੀ ਲੋੜ ਹੈ ਇੱਥੇ। ਦੂਜੀ ਗੱਲ ਆ, ਮੰਨ ਲਓ ਮੇਰੀ, ਮੈਂ ਆਰਮੀ 'ਚ ਰਿਹਾ, ਮੇਰੀ ਆਦਤ ਆ ਡਰਿੰਕ ਕਰਨ ਦੀ, ਡੱਲੇਵਾਲ ਸਾਹਿਬ ਨੂੰ ਪਤਾ, ਸਾਰੇ ਮੋਰਚੇ ਨੂੰ ਪਤਾ। ਮੈਂ ਆਪਣੇ ਕਮਰੇ 'ਚ ਆ ਗਿਆ ਰਾਤ ਨੂੰ, ਆਪਣੇ ਕਮਰੇ 'ਚ ਸੌਣ ਲੱਗਾ ਵਾਂ, ਰੋਟੀ ਖਾਣ ਲੱਗਾ, ਦੋ ਪੈਗ ਲਾ ਲਏ। ਇਹਨਾਂ ਨੇ ਸਾਡੇ ਮਗਰ ਬੰਦੇ ਲਾਏ ਹੋਏ ਕਿ ਥਿੰਦ ਮੋਟਰ ਮੈਂ ਰਹਿੰਦਾ ਸੀ ਉਦੋਂ, ਕਿ ਥਿੰਦ ਮੋਟਰ ਜਿਹੜਾ ਵੀ ਆਗੂ ਆਉਂਦਾ ਉਹਦਾ ਟਾਈਮ ਨੋਟ ਕਰੋ, ਕਦੋਂ ਆਉਂਦਾ, ਕਦੋਂ ਜਾਂਦਾ, ਕੀ ਕਰਦੇ ਨੇ। ਔਰ ਉਹਨਾਂ ਦੇ ਬੰਦਿਆਂ ਨੇ ਸਾਡੀ ਵੀਡੀਓ ਬਣਾਈ, ਉਹ ਵੀਡੀਓ ਨਾਲ ਮੈਨੂੰ ਇਹਨਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਕਿ ਤੇਰੀ ਵੀਡੀਓ ਆਪਾਂ ਵਾਇਰਲ ਨਹੀਂ ਕੀਤੀ, ਮਤਲਬ ਇਹ ਤਰੀਕਾ ਵੀ ਤੇਰੀ ਵੀਡੀਓ ਵਾਇਰਲ ਨਹੀਂ ਕੀਤੀ ਵੀ ਤੂੰ ਸਾਡੇ ਨਾਲ ਵਧੀਆ ਬੰਦਾ।
ਤੁਹਾਨੂੰ ਬਲੈਕਮੇਲ ਕਰਦੇ ਡਰਿੰਕ ਕਰਦਿਆਂ ਦੀ ਕਹਿ ਰਹੇ ਸੀਗੇ ਕਿ ਮੈਂ ਵਾਇਰਲ ਨਹੀਂ ਕੀਤੀ ਇੱਥੇ।
ਹਾਂ, ਅੰਦਰ ਦੋ ਪੱਤਰਕਾਰ ਵੀ ਸੀਗੇ ਵਿੱਚ ਮੇਰੇ ਹਿਸਾਬ ਨਾਲ, ਇੱਕ ਦਿਨ ਭੰਗੂ ਸਾਹਿਬ ਦੇ ਪੱਤਰਕਾਰ ਦੋ ਸੀ, ਕੋਈ ਬੈਠੇ ਆਪਣੀ ਜਿੱਦਾਂ ਮਿੱਤਰਤਾ ਵੀ ਕਰ ਰਹੇ ਸੀਗੇ, ਉਹਨਾਂ ਦੀ ਵੀ ਵੀਡੀਓ ਬਣਾ ਲਈ। ਇਹਦਾ ਮਤਲਬ ਇਹ ਕਿ ਬਈ ਮੋਰਚਾ ਲੜ ਨਹੀਂ ਰਹੇ, ਸਰਕਾਰ ਨਾਲ ਲੜ ਰਹੇ ਸੀ, ਆਪਣੇ ਆਗੂਆਂ ਨੂੰ ਕਿਤਨਾ ਡਾਊਨ ਕਿਤਨਾ ਕਰਨਾ ਵਾ ਉਹ ਕਰ ਰਹੇ ਆ।
ਆਗੂਆਂ ਨਾਲ ਲੜ ਰਹੇ ਸੀ।
ਪੰਧੇਰ ਨਾਲ ਕੇਐਮ ਅਗਰ ਲੜਨਾ ਜਾ ਕੇ ਤੇ ਕੋਟ ਬੁੱਢਾ ਜਾਊਗਾ, sukhjit singh hardo jhande ਜਾਊ, ਭੰਗੂ ਜਾਊਗਾ, ਵੀ ਉਹ ਗੱਲ ਨਹੀਂ ਮੰਨ ਰਿਹਾ, ਉਹਨੂੰ ਗੱਲ ਮਨਾਓ। ਜਦੋਂ ਆਪਸ ਵਿੱਚ ਕੋਈ ਡਿਫਰੈਂਸ ਹੁੰਦਾ ਸੀਗਾ, ਜਦੋਂ ਕੋਈ ਫਾਇਦਾ ਲੈਣਾ ਵਾ ਉਦੋਂ ਤੇ ਅਸੀਂ ਸਿੱਧੀ ਗੱਲ ਆਪਣੇ ਆਪ ਕਰ ਲੈਣੀ ਆ। ਸਰਕਾਰ ਨਾਲ ਗੱਲ ਚੱਲਦੀ ਆ, ਜੇ ਪ੍ਰਪੋਜ਼ਲ ਆ ਗਿਆ ਅਸੀਂ ਲੈਣ ਦਾ ਕਹਿਣਾ ਨਹੀਂ ਇਹ ਤੇ ਬਿਲਕੁਲ ਗਲਤ ਆ। ਅਸੀਂ
hardo jhande ਜੀ, ਜਿਹੜਾ ਇਹ ਪੈਸੇ ਆਉਂਦੇ ਸਾਰੇ ਕੈਸ਼ ਹੁੰਦੇ ਸੀ ਜਾਂ ਖਾਤਿਆਂ ਦੇ ਵਿੱਚ ਵੀ ਕੋਈ ਟ੍ਰਾਂਸਫਰ ਕੀਤੇ? ਕਿਉਂਕਿ ਬਾਹਰਲੇ ਲੋਕ ਹੀ ਬੜਾ ਜੋ ਮੋਰਚੇ ਨੂੰ ਸਪੋਰਟ ਕਰ ਰਹੇ ਸੀ।
ਨਹੀਂ, ਇਸ ਮੋਰਚੇ 'ਚ ਮੈਨੂੰ ਲੱਗਦਾ ਕੋਈ ਵੀ ਬਾਹਰੋਂ ਸਪੋਰਟ ਨਹੀਂ ਹੋਈ, ਬਲਕਿ ਪਿਛਲੇ ਮੋਰਚੇ ਦੇ ਜਿਸ ਤਰ੍ਹਾਂ ਫੰਡਾਂ ਦੀ ਹੇਰਾਫੇਰੀ ਹੋਈ, ਲੋਕਾਂ ਨੇ ਇਸ ਮੋਰਚੇ ਨੂੰ ਫੰਡ ਦੀ ਸਹਾਇਤਾ ਬਿਲਕੁਲ, ਮਤਲਬ ਮੈਂ ਕਹਿੰਦਾ ਨਾ ਮਾਤਰ, ਬਿਲਕੁਲ ਨਾ ਮਾਤਰ। ਸਿਰਫ ਜਿਹੜਾ ਸਾਡਾ ਕੇਡਰ ਸੀਗਾ ਜੋ ਵਾਰੀ-ਵਾਰੀ ਹਫ਼ਤੇ ਦਹੀਂ ਦਿਨੀ ਬਦਲੀ ਹੁੰਦਾ ਸੀਗਾ, ਉਹ ਆਉਂਦਾ ਸੀ, ਜਾਂ ਉਹਨਾਂ ਦੇ ਕੋਈ ਨਾਲ ਆਉਂਦੇ ਸੀ ਥੋੜ੍ਹੇ ਬਹੁਤੇ ਲੋਕ, ਉਹ ਕਰਦੇ ਸੀ। ਅਦਰਵਾਈਜ਼ ਇਸ ਮੋਰਚੇ ਕਿਉਂ ਮੈਂ ਕੈਸ਼ ਫੰਡ ਦੇ ਚ ਰਿਹਾ ਵਾਂ, ਮੋਰਚੇ ਨੂੰ ਕੋਈ ਵੀ ਇਹੋ ਜਿਹੀ ਸਹਾਇਤਾ ਵੱਡੀ, ਤੁਸੀਂ ਇਹ ਹਿਸਾਬ ਲਓ ਸ਼ੰਭੂ ਬਾਰਡਰ ਤੇ ਸਟੇਜ ਬਣਾਉਣ ਵਾਸਤੇ ਸਾਨੂੰ ਲੋਕਾਂ ਦੇ ਤਰਲੇ ਕਰਨੇ ਪਏ ਕਿ ਯਾਰ ਕੋਈ ਥੋੜ੍ਹੀ ਸਹਾਇਤਾ ਕਰ ਲਓ, ਸਟੇਜ ਬਣ ਨਹੀਂ ਰਹੀ। ਖਨੌਰੀ ਬਾਰਡਰ ਤੇ ਸਟੇਜ ਬਣੀ ਹੈ ਆਣ ਕੇ ਸੱਤ ਮਹੀਨੇ ਬਾਅਦ, ਉਹ ਵੀ ਬਾਰਿਸ਼ ਕਰਕੇ।
ਰਾਤੋਂ ਰਾਤ ਬਣੀ ਸੀ ਉਹ ਵੀ, ਮੈਨੂੰ ਲੱਗਦਾ ਬਾਰਿਸ਼।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਅਗਰ ਸਾਡੇ ਕੋਲ ਫੰਡ ਹੁੰਦਾ ਤੇ ਆਪਾਂ ਆਪਣੇ ਜਿਹੜੇ ਉੱਥੇ ਲੜਨ ਵਾਸਤੇ ਸਾਡੇ ਕਿਸਾਨ ਆਏ ਸੀ ਉਹਨਾਂ ਨੂੰ ਘੱਟੋ ਸ਼ੈੱਡ ਤੇ ਬਣਾਉਣ ਦੇ ਵਧੀਆ। ਬਿਲਕੁਲ ਫੰਡ ਦੀ ਕਮੀ ਰਹੀ ਆ। ਆਪਾਂ ਮਤਲਬ ਹਮੇਸ਼ਾ ਖਨੌਰੀ ਬਾਰਡਰ ਹਮੇਸ਼ਾ ਛੱਬੀ ਤੋਂ ਪਹਿਲਾਂ ਹਮੇਸ਼ਾ ਘਾਟੇ 'ਚ ਹੀ ਰਿਹਾ, ਕਦੀ ਵੀ ਉਹ ਬਰਾਬਰ ਤੇ ਨਹੀਂ ਆਇਆ ਕਦੀ।
ਤੁਸੀਂ ਮੀਟਿੰਗਾਂ ਕੇਂਦਰ ਦੇ ਨਾਲ ਬਹੁਤ ਮੀਟਿੰਗਾਂ ਕੀਤੀਆਂ, ਮੀਟਿੰਗਾਂ ਦੇ ਵਿੱਚ ਹਰ ਵਾਰੀ ਹੁੰਦਾ ਸੀ ਮੀਟਿੰਗ ਬੇਸਿੱਟਾ ਨਿਕਲੀ, ਮੀਟਿੰਗ ਦੇ ਵਿੱਚ ਅੱਗੇ ਪੁਨਰ ਵਿਚਾਰ ਕਰਾਂਗੇ। ਇਹ ਗੱਲ ਕਿੱਥੋਂ ਤੱਕ ਪਹੁੰਚਦੀ ਸੀਗੀ ਕਿ ਕਿੰਨਾ ਕੁ ਸੱਚ ਹੈ ਕਿ ਕੇਂਦਰ ਕੋਈ ਆਉਂਦੀ ਸੀ ਲੀਹ ਤੇ ਆ ਰਹੀ ਸੀ?
ਦੇਖੋ, ਜਿਹੜਾ ਤੇ ਹੈਗਾ ਵਾ ਦੋ ਹਜ਼ਾਰ ਚੌਵੀ ਜਿੰਨੀਆਂ ਚਾਰ ਮੀਟਿੰਗਾਂ ਹੋਈਆਂ ਸਾਡੀਆਂ, ਅੱਠ ਤਰੀਕ ਨੂੰ ਹੋਈ ਆ, ਬਾਰਾਂ ਨੂੰ ਹੋਈ ਆ, ਪੰਦਰਾਂ ਨੂੰ ਹੋਈ, ਅਠਾਰਾਂ ਨੂੰ ਹੋਈ ਆ।
ਇਹ ਚਾਰ ਮੀਟਿੰਗਾਂ 'ਚ ਸਰਕਾਰ ਕਾਫੀ ਨੇੜੇ ਸਾਡੇ ਪਹੁੰਚੀ। ਕਦੇ ਵੀ ਆਪਾਂ ਸੌ ਪਰਸੈਂਟ ਮੰਗਾਂ ਨਹੀਂ ਮਨਾ ਸਕਦੇ, ਲੇਕਿਨ ਜਿੰਨੀਆਂ ਮੰਗਾਂ ਉਹ ਮੰਨ ਰਹੇ ਸੀ ਨਾ, ਸਾਡੇ ਕਾਫੀ ਆਗੂਆਂ ਨੇ ਕਿਹਾ ਵੀ ਇੰਨੀਆਂ ਮੰਗਾਂ ਲੈ ਕੇ ਇੰਨੇ ਥੋੜ੍ਹੇ ਟਾਈਮ 'ਚ ਅਗਰ ਸਾਡੀ ਪ੍ਰਾਪਤੀ ਆ, ਆਪਾਂ ਇਹਨੂੰ ਲੈ ਕੇ ਕਿਸਾਨਾਂ ਦੀ ਝੋਲੀ 'ਚ ਪਾ ਦਈਏ।
ਨਹੀਂ ਬਣਾ ਸਕਦੇ।
ਠੀਕ ਹੈ ਨਾ, ਕਿ ਜਿੰਨੀਆਂ ਮੰਗਾਂ ਮੰਨੇ ਕਿਸਾਨਾਂ ਦੀ ਝੋਲੀ 'ਚ ਪੈਣੀਆਂ। ਉਹਦੇ 'ਚ ਲਖੀਮਪੁਰ ਖੀਰੀ ਦੇ ਤੇਰਾਂ ਜ਼ਖਮੀ ਸੀ, ਉਹਨਾਂ ਨੂੰ ਦਸ ਦਸ ਲੱਖ ਰੁਪਈਆ ਸੀ। ਪੰਜ ਲੋਕਾਂ ਦੀ ਜਿਹੜੀ ਉੱਥੇ ਸ਼ਹੀਦੀ ਹੋਈ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਸੀ। ਪੋਲੂਸ਼ਨ ਐਕਟ ਜਿਹੜਾ ਵਾ, ਉਹ 'ਚੋਂ ਖੇਤੀਬਾੜੀ ਬਾਹਰ ਕੱਢਣੀ ਸੀ। ਬਿਜਲੀ ਐਕਟ 'ਚੋਂ ਖੇਤੀਬਾੜੀ ਬਾਹਰ ਕੱਢਣੀ ਸੀ। ਮਸਾਲਾ ਬੋਰਡ ਜਿਹੜੇ ਉਹ ਸੀਗੇ, ਉਹਨਾਂ ਦੇ ਸਰਕਾਰ ਬਿਲਕੁਲ ਮੰਨ ਚੁੱਕੀ ਸੀ, ਬਲਕਿ ਬਣਾ ਵੀ ਦਿੱਤੇ ਸੀਗੇ। ਜਿਹੜਾ ਨਕਲੀ ਖਾਦਾਂ, ਬੀਜਾਂ, ਦਵਾਈਆਂ ਦੀ ਜਿਹੜੀ ਸਜ਼ਾ ਘੱਟ ਸੀ, ਉਹ ਪ੍ਰਾਵਧਾਨ ਉਹ ਵੀ ਜਿਹੜਾ ਉਹ ਵੱਡਾ ਕਰ ਚੁੱਕੀ ਸੀ ਵੀ ਆਪਾਂ ਜ਼ਿਆਦਾ ਕਰ ਦਾਂਗੇ। ਜਿੰਨੇ ਕੇਸ ਸੀ ਸਾਰੇ ਅੰਦੋਲਨ ਦੇ, ਇਵੇਂ ਡਾਟਾ ਸਾਡੇ ਸਾਹਮਣੇ ਜਿਹੜਾ ਪਿਊਸ਼ ਗੋਇਲ ਨੇ ਰੱਖਦਾ ਸੀ, ਆਹ ਡਾਟਾ ਵਾ, ਇਹ ਆਪਾਂ ਸਾਰੇ ਕੇਸ ਖਤਮ ਕਰ ਦਾਂਗੇ। ਉਸ ਤੋਂ ਬਾਅਦ ਜਿਹੜਾ ਆਪਣੇ ਫਸਲਾਂ ਦੀ ਖਰੀਦ ਦੀ ਆ ਕਿ ਪੰਜ ਫਸਲਾਂ ਪਹਿਲੇ ਦਿਨ ਲੈ ਕੇ ਉਹ ਠੇਕਾ ਖੇਤੀ ਦੇ ਆਧਾਰ ਤੇ ਆਪਾਂ ਉਹਨੂੰ ਰਿਜੈਕਟ ਕਰਤਾ, ਆਪਾਂ ਰਿਜੈਕਟ ਕਰਤਾ। ਚਲੋ ਸਰਕਾਰ ਦੁਬਾਰਾ ਗੱਲਬਾਤ ਵਾਸਤੇ ਆਈ। ਮੈਨੂੰ ਚੇਤਾ ਕਿ ਵੀਹ ਤਰੀਕ ਨੂੰ ਮੈਂ ਰਾਜਪੁਰੇ ਈਗਲ ਮੋਟਲ ਦੇ ਅਧਿਕਾਰੀਆਂ ਨਾਲ ਮੀਟਿੰਗ ਸੀ, ਉੱਥੋਂ ਸੈਂਟਰ ਦੇ ਮਿਨਿਸਟਰ ਸਾਡੇ ਨਾਲ ਲਾਈਨ ਤੇ ਸੀਗੇ। ਅਗਲੇ ਦਿਨ ਸਵੇਰੇ ਅੱਠ ਵਜੇ ਮੀਟਿੰਗ ਕਰਨ ਨੂੰ ਤਿਆਰ ਸੀ, ਸ਼ਾਮ ਨੂੰ ਪੰਜ ਵਜੇ ਕਰਨ ਨੂੰ ਤਿਆਰ ਸੀਗੇ। ਅੱਠ ਵਜੇ ਨਹੀਂ ਹੋਈ ਕਿਉਂ ਰਾਤ ਕਾਫੀ ਹੋ ਚੁੱਕੀ ਸੀ, ਸਵੇਰੇ ਲੋਕਾਂ ਨੇ ਆਉਣਾ ਸੀ, ਆਪਾਂ ਕੰਟਰੋਲ ਕਰਨਾ ਸੀ। ਸ਼ਾਮੀ ਪੰਜ ਵਜੇ ਦੀ ਮੀਟਿੰਗ। ਉੱਥੋਂ ਸਾਡੇ ਆਗੂਆਂ ਨੇ ਕਿਹਾ ਵੀ ਫੈਸਲਾ ਕੋਈ ਨਾ ਕਰਕੇ ਉਹ ਰਸਤਾ ਖੁੱਲ੍ਹਾ ਰੱਖਿਓ, ਆਪਾਂ ਗੱਲਬਾਤ ਤੋੜਨੀ ਨਹੀਂ ਆ। ਲੇਕਿਨ ਆਪਾਂ ਉੱਥੋਂ ਇੱਕ ਡਿਸੀਜਨ ਲੈ ਲਿਆ ਕਿ ਆਪਾਂ ਕੱਲ੍ਹ ਮਾਰਚ ਕਰਨਾ ਅੱਗੇ। ਮਾਰਚ ਕਰਨ ਤੋਂ ਬਾਅਦ ਹੀ ਸਰਕਾਰ ਸਵੇਰੇ ਆਈ, ਸਵੇਰੇ ਟਵੀਟ ਆ ਗਿਆ ਕਿ ਮਤਲਬ ਸਰਕਾਰ ਦਾ ਵੀ ਆਪਾਂ ਮੰਗਾਂ ਦੀ ਗੱਲ ਕਰਨ ਨੂੰ ਤਿਆਰ ਆ। ਉਸ ਤੋਂ ਬਾਅਦ ਸਾਡੇ ਆਗੂਆਂ ਨੇ ਲਿਖ ਕੇ ਦਿੱਤਾ ਵੀ ਆਹ ਟਵੀਟ ਭੇਜੋ। ਉਹ ਟਵੀਟ ਵੀ ਸਰਕਾਰ ਨੇ ਚਲੋ ਸਾਰੀ ਉਹ ਲੈਂਗੁਏਜ ਸੀ ਥੋੜ੍ਹਾ ਬਹੁਤਾ ਬਦਲੀ ਕਰਕੇ ਉਹਨੇ ਵਾਪਸ ਭੇਜਤਾ ਵੀ ਆਪਾਂ ਸ਼ਾਮ ਨੂੰ ਪੰਜ ਵਜੇ ਮੀਟਿੰਗ ਕਰ ਲੈਂਦੇ ਹਾਂ। ਲੇਕਿਨ ਇਨ ਬਿਟਵੀਨ ਸਾਡੀ ਗੱਲਬਾਤ ਉਹ ਸਿਰੇ ਨਾ ਚੜ੍ਹੀ ਔਰ ਪੌਣੇ ਇੱਕ ਦੇ ਲਗਭਗ ਜਿਹੜਾ ਸ਼ੁਭਕਰਨ ਸ਼ਹੀਦ ਹੋ ਜਾਂਦਾ, ਫਿਰ ਅਸੀਂ ਉਹ ਗੱਲਬਾਤ ਤੋੜ ਕੇ ਜਿਹੜਾ ਅਸੀਂ ਵਾਪਸ ਆਏ ਹਾਂ।
ਵਾਪਸ ਆਏ ਹੋ,
ਹਾਂ, ਉਹ ਗੱਲਬਾਤ ਮੰਨਣ ਨੂੰ ਸੀ। ਹਾਂ, ਜਿਹੜੀਆਂ ਆਹ ਮੀਟਿੰਗਾਂ ਹੋਈਆਂ ਨੇ, ਇਹਦੇ 'ਚ ਆਪਾਂ ਅੰਕੜੇ ਹੀ ਪੇਸ਼ ਕਰਦੇ ਰਹੇ, ਮੰਗਾਂ ਦੇ ਆਪਾਂ ਗੱਲ ਹੀ ਨਹੀਂ ਚੱਲਾ ਸਕੇ।
ਗੱਲ ਹੀ ਨਹੀਂ ਹੋਈ।
ਮਤਲਬ ਇੱਕ ਮੰਗ ਦੇ ਅੰਕੜੇ ਪੇਸ਼ ਕਰਨੇ ਕਰਨੇ ਚਾਰ ਮੀਟਿੰਗਾਂ ਲੰਘਾਤੀਆਂ।
ਹੂੰ
ਅਸੀਂ ਬੜਾ ਆਖਿਆ ਵੀ ਦੂਜੀਆਂ ਮੰਗਾਂ ਦੀ ਵੀ ਗੱਲ ਕਰ ਲਓ, ਛੋਟੀਆਂ ਮੋਟੀਆਂ ਜਿਹੜੀਆਂ ਉਹ ਗੱਲ ਲਓ, ਕੁਛ ਤੇ ਕਿਸਾਨਾਂ ਨੂੰ ਮਿਲ ਜੇ।
ਉਹ ਵੀ ਕਰ ਲਿਆ। ਹੂੰ
ਵੀ ਵੱਡੀ ਮੰਗ ਐਮਐਸਪੀ, ਸਾਨੂੰ ਪਤਾ ਵਾ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਸੱਤਰ ਸਾਲਾਂ ਤੋਂ ਮੰਗ ਲਟਕਦੀ ਆ ਰਹੀ, ਐਡੀ ਵੱਡੀ ਮੰਗ ਆ, ਉਹਨੂੰ ਮਨਾਉਂਦਿਆਂ ਵੱਡਾ ਅੰਦੋਲਨ ਚੱਲਣਾ, ਸਾਰੇ ਲੋਕ ਇਕੱਠੇ ਹੋਣਗੇ, ਕਰਜ਼ਾ ਮੁਕਤੀ ਸਾਰੇ ਲੋਕ ਇਕੱਠੇ ਹੋਣਗੇ ਫਿਰ ਹੋਣੀ ਆ। ਆਪਾਂ ਸਟੈਪ ਬਾਈ ਸਟੈਪ ਚੜ੍ਹਦੇ ਜਾਈਏ। ਮੰਨ ਲਓ ਬਾਰਾਂ ਤੋਂ ਪੰਜ ਸੱਤ ਮੰਨੀਆਂ ਜਾਂਦੀਆਂ ਨੇ, ਪੰਜ ਮੰਨੀਆਂ ਜਾਂਦੀਆਂ, ਪਿੱਛੇ ਸੱਤ ਰਹਿ ਜਾਂਦੀਆਂ, ਫਿਰ ਲੜਾਈ ਸੱਤਾਂ ਵਾਸਤੇ ਹੁੰਦੀ, ਸੱਤਾਂ ਨੇ ਫਿਰ ਦੋ ਤਿੰਨ ਮੰਨੀਆਂ ਜਾਂਦੀਆਂ, ਫਿਰ ਲੜਾਈ ਪੰਜਾਂ ਵਾਸਤੇ ਹੁੰਦੀ। ਤੇ ਇੱਕ ਸਟੈਪ ਬਾਈ ਚੜ੍ਹਦੇ ਆਪਾਂ ਉਹ ਉੱਥੇ ਆਪਾਂ ਮੈਂ ਕਹਿੰਦਾ ਅਸੀਂ ਫੇਲ ਹੋਏ ਹਾਂ ਕਿ ਮੈਂ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਇਨੀਸ਼ੀਏਟਿਵ ਨਹੀਂ ਲਿਆ, ਜਦੋਂ ਕਿ ਮੈਂ ਮਤੇ 'ਚ ਲਿਖਾਇਆ ਕਿ ਅਗਰ ਆਪਾਂ ਚੌਵੀ 'ਚ ਮੰਨੀਆਂ ਇਹ ਮੰਗਾਂ ਸਰਕਾਰ ਦੇ ਦੁਆਰਾ ਨਹੀਂ ਮੰਨੀਆਂ ਤੇ ਆਪਾਂ ਨੂੰ ਉਸ ਤੋਂ ਬਾਅਦ ਮਿਲਣਾ ਕੁਛ ਨਹੀਂਗਾ, ਔਰ ਉਹੀ ਹੋਇਆ, ਉਹ ਜ਼ੀਰੋ ਰਿਜ਼ਲਟ ਆਇਆ।
ਮਿਲਣਾ ਕੁਛ ਨਹੀਂ। ਤੇ ਕਿੰਨੇ ਕੁ ਪਰਸੈਂਟ ਤੱਕ ਸਰਕਾਰ ਝੁਕ ਗਈ ਸੀ? ਕਿੰਨੀ ਕੁ ਮੰਗਾਂ ਮਤਲਬ ਮੰਨ ਲਈਆਂ ਸੀਗੀਆਂ?
ਮੈਂ ਤੁਹਾਨੂੰ ਦੱਸਦਾ ਹੁਣ ਨਾ, ਮੈਂ ਤੁਹਾਨੂੰ ਦੱਸਦਾ ਨਾ, ਲਗ ਲਗ ਐਮਐਸਪੀ ਦੇ ਉਹਨਾਂ ਪੰਜ ਫਸਲਾਂ ਕਹਿਤੀਆਂ ਸੀ, ਪੰਜ ਤੋਂ ਸੱਤ ਵੀ ਕਹਿਤੀਆਂ ਸੀ ਸਾਨੂੰ, ਨੌ ਤੇ ਵੀ ਆ ਗਏ ਸੀਗੇ ਵੀ ਠੀਕ ਹੈ ਆਪਾਂ ਨੌ ਤੱਕ ਵੀ ਕਰ ਦਿੰਨੇ ਆ।
ਕਿੰਨੇ ਕੁ ਪਰਸੈਂਟ ਸੀਗਾ? ਕਿੰਨੇ ਕੁ ਪਰਸੈਂਟ ਐਮਐਸਪੀ ਤੇ ਕੋਈ ਆ ਗਈ ਸੀ ਕਿਤੇ? ਸੱਤ ਵੀ ਕਹਿ ਤੂੰ।
ਤੇ ਨੌ ਤੇ ਦੋ ਤਿੰਨ ਤਾਂ ਅੱਗੇ ਵਿਕਦੀਆਂ ਨੇ, ਗੰਨਾ, ਕਣਕ ਤੇ ਝੋਨਾ, ਇਹ ਅੱਗੇ ਕਪਾਹ, ਚਾਰ ਅੱਗੇ ਵਿਕਦੀਆਂ ਸੀ।
ਹੂੰ ਹੂੰ
ਸਾਨੂੰ ਇਹ ਵੀ ਦਸ ਬਾਰਾਂ ਹੋਈਆਂ, ਇੱਕੀ ਚੋਂ ਦਸ ਬਾਰਾਂ, ਤੇਈਆਂ ਦਸ ਬਾਰਾਂ ਹੋਈਆਂ, ਆਪਾਂ ਪੰਜਾਹ ਪਰਸੈਂਟ ਚਲੇ ਗਏ ਐਮਐਸਪੀ ਦੇ ਉੱਪਰ। ਜਿਹੜੀ ਉਹ ਠੇਕਾ ਖੇਤੀ ਵਾਲੀ ਗੱਲ ਸੀ, ਉਹਨਾਂ ਕਿਹਾ ਖਰੀਦ ਖਰੀਦਣਾ ਏਜੰਸੀਆਂ ਨੇ ਆ, ਅੱਗੇ ਵੀ ਐਫ ਸੀ ਖਰੀਦਦੀ ਆ, ਅੱਗੇ ਵੀ ਸਾਰੇ ਖਰੀਦਦੇ, ਏਜੰਸੀਆਂ ਖਰੀਦਦੀਆਂ।
ਹੂੰ ਐਫ ਸੀ ਖਰੀਦੀ ਹੈ।
ਹਾਂ, ਜਿਹੜੀ ਪੰਜ ਸਾਲ ਵਾਲੀ ਸ਼ਰਤ ਆ, ਉਹ ਸਰਕਾਰ ਨੇ ਸਾਨੂੰ ਅਧਿਕਾਰ ਨਹੀਂ ਕੀਤਾ ਵੀ ਸਰਕਾਰ ਹਟਾਉਣ ਵਾਸਤੇ ਤਿਆਰ ਹੋਈ ਜੇ ਤੁਸੀਂ ਬਾਕੀ ਮੰਗਾਂ ਤੇ ਤੁਸੀਂ ਅੰਦੋਲਨ ਤੇ ਸਮਾਪਤੀ ਕਰਦੇ ਹੋ ਇੰਨੀਆਂ ਮੰਗਾਂ ਮੰਨ ਕੇ, ਤੇ ਜੇ ਤੁਸੀਂ ਨਹੀਂ ਮੰਨਦੇ ਫਿਰ ਕੋਈ ਵੀ ਮੰਨੀ ਨਹੀਂ ਜਾਂਦੀ।
ਹੂੰ
ਉਹੀ ਗੱਲ ਹੋਈ, ਅਸੀਂ ਮੰਨੇ ਨਹੀਂ ਔਰ ਉਹ ਕੋਈ ਮੰਗ ਮੰਨੀ ਨਹੀਂ ਨਾ। ਮੈਂ ਕਹਿੰਦਾ ਸਾਡਾ ਨੁਕਸਾਨ ਨਹੀਂ, ਇਹ ਆਗੂ ਜਿਹੜੇ ਨੇ ਫਿਰ ਕੋਈ ਨਵਾਂ ਰਾਹ ਲੱਭ ਲੈਣਗੇ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਲੇਕਿਨ ਜਿਹੜਾ ਉਹ ਕਿਸਾਨ ਬੈਠਾ ਨਾ ਖੇਤ ਦੇ ਵਿੱਚ,
ਕੋਈ ਲੀਗਲ ਗਰੰਟੀ ਤੇ ਗੱਲ ਹੋਈ ਸੀ ਕਿ ਲੀਗਲ ਤੌਰ ਤੇ ਕਾਨੂੰਨ ਬਣਾਇਆ ਜਾ ਸਕਦਾ ਐਮਐਸਪੀ ਲੈ ਕੇ, ਉਸ ਤੇ ਕੋਈ ਉਹ ਕਹਿ ਰਹੇ ਸੀ ਕੁਝ?
ਨਹੀਂ ਉਹ ਇਹਨਾਂ ਮੀਟਿੰਗ ਇਹਨਾਂ ਮੀਟਿੰਗਾਂ ਦੇ ਵਿੱਚ ਹੋਈ, ਜਿਹੜੀਆਂ ਹੁਣ ਚਾਰ ਮੀਟਿੰਗਾਂ ਹੋਈਆਂ, ਇਹਨਾਂ 'ਚ ਐਮਐਸਪੀ ਤੇ ਗੱਲ ਹੋਈ ਆ।
ਹੂੰ
ਸਰਕਾਰ ਨੇ ਆਪਣੇ ਦੱਸੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਾਲ ਇੰਨੇ ਨੁਕਸਾਨ ਹੋਣਗੇ, ਅਸੀਂ ਆਪਣੇ ਫਾਇਦੇ ਦੱਸੇ ਉੱਤੇ ਉਹਨਾਂ ਨੇ ਇੱਕ ਮਤਲਬ ਆંਕੜੇ ਪੇਸ਼ ਹੋਏ।
ਉਹਨਾਂ ਦੇ ਆંકੜੇ ਪੇਸ਼ ਹੋਏ ਕੱਲ।
ਨਹੀਂ, ਇਹ ਵੀ ਗੱਲ ਵੀ ਆਹ ਨੁਕਸਾਨ ਹੋਣਗੇ ਐਮਐਸਪੀ ਗਰੰਟੀ ਕਾਨੂੰਨ ਤੇ, ਆਹ ਫਾਇਦੇ ਹੋਣਗੇ। ਸਰਕਾਰ ਜਿਹੜਾ ਵਾ, ਮੈਂ ਕਹਿੰਦਾ ਆਪਾਂ ਨੂੰ ਕਿਸਾਨਾਂ ਨੂੰ ਨੌਲੇਜ ਨਹੀਂ ਆ, ਪ੍ਰੋਕਿਉਰਮੈਂਟ ਸਭ ਤੋਂ ਵੱਡੀ ਗਰੰਟੀ ਆ। ਅਗਰ ਸਰਕਾਰ ਇਹ ਗਰੰਟੀ ਦਿੰਦੀ ਕਿ ਅਸੀਂ ਤੁਹਾਡੀ ਫਸਲ ਪ੍ਰੋਕਿਉਰ ਕਰਾਂਗੇ, ਉਹ ਸਭ ਤੋਂ ਵੱਡੀ ਗਰੰਟੀ ਐਮਐਸਪੀ ਤੋਂ। ਮੰਨ ਲਓ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ, ਵਧੀਆ ਗੱਲ ਆ, ਲੇਕਿਨ ਖਰੀਦਦਾਰ ਨਹੀਂ ਉਹ ਕੀ ਕਰ ਲੂ ਸਰਕਾਰ? ਸਰਕਾਰ ਨੂੰ ਖਰੀਦਦਾਰ ਕੋਈ ਨਹੀਂ ਆ। ਹੁਣ ਤਾਂ ਚਲੋ ਅਨਾਜ ਦਾ ਦੁਨੀਆ ਦੇ ਘਾਟ, ਮਤਲਬ ਸਕਾਰਸਿਟੀ ਚੱਲਣ ਦੀ, ਘਾਟਾ ਚੱਲਣ ਡਿਆ, ਤਾਂ ਅਨਾਜ ਦੀ ਪੂਰਤੀ ਵਾਸਤੇ ਭੱਜੇ ਫਿਰਦੇ ਖਰੀਦਣ ਵਾਸਤੇ। ਅਗਰ ਮੰਨ ਲਓ ਜਿੱਦਣ ਸਰਪਲਸ ਹੋ ਗਿਆ, ਖਰੀਦਦਾਰ ਆਊਗਾ ਨਾ, ਸਸਤਾ ਖਰੀਦੂ ਕਿਤੇ ਕਿਤੇ ਜਾ ਕੇ। ਜਿਹੜੀ ਪ੍ਰੋਕਿਉਰਮੈਂਟ ਸੀ ਉਹ ਜ਼ਿਆਦਾ ਵਧੀਆ ਸੀ। ਅਸੀਂ ਵੀ ਸਟੱਡੀ ਕਰਨ ਤੋਂ ਬਾਅਦ ਹੀ ਸਿੱਖਿਆ ਪ੍ਰੋਕਿਉਰਮੈਂਟ ਜਿਹੜੀ ਆ ਉਹ ਜ਼ਿਆਦਾ ਵਧੀਆ ਵਾ।
HardoJhande ਜੀ, ਮੇਰਾ ਸਵਾਲ ਇਹ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਕਿੰਨਾ ਕੁ ਸੱਚ ਹੈ ਕਿ ਉਹ ਮਰਨ ਵਰਤ ਸੀ? ਕਿਉਂਕਿ ਬਹੁਤ ਸਾਰੇ ਬਿਆਨ ਨਿਕਲ ਕੇ ਸਾਹਮਣੇ ਆਉਂਦੇ ਨੇ, ਭਾਵੇਂ ਉਹ ਡਾਕਟਰ ਸਵੈਮਨ ਸਿੰਘ ਬੋਲਦੇ ਨੇ ਜਾਂ ਬਹੁਤ ਸਾਰੀ ਫੋਟੋਜ਼ ਆਉਂਦੀਆਂ ਨੇ ਕਿ ਵਿਰਾਟ ਕੋਹਲੀ ਵਾਲਾ ਜਿਹੜਾ ਪਾਣੀ ਉਹ ਪੀਂਦੇ ਸੀਗੇ ਉਹਨਾਂ ਦੇ ਨਾਲ। ਇੱਕ ਸਾਇੰਟੀਫਿਕਲੀ ਵੀ ਕੋਈ ਪ੍ਰੂਵ ਨਹੀਂ ਕੀਤਾ ਜਾ ਸਕਦਾ ਕਿ ਇੰਨੇ ਦਿਨ ਬੰਦਾ ਕਿਵੇਂ ਜਿਉਂਦਾ ਰਹਿ ਸਕਦਾ। ਕਿੰਨਾ ਕੁ ਸੱਚ ਸੀ ਇਹ ਚੀਜ਼?
ਤਾਂ ਦੇਖੋ, ਮੈਂ ਜਿਹੜੀ ਮੈਨੂੰ ਜਿੱਥੇ ਮੇਰੀ ਨੌਲੇਜ ਕਹਿੰਦੀ ਆ ਨਾ ਕਿ ਡੱਲੇਵਾਲ ਸਾਹਿਬ ਨੇ ਅੱਗੇ ਪੰਜ ਛੇ ਵਾਰੀ ਮਰਨ ਵਰਤ ਰੱਖਿਆ, ਉਹਨਾਂ ਨੂੰ ਇੱਕ ਤੇ ਇਹ ਹੈ ਸੀ ਕਿ ਮਰਨ ਵਰਤ ਰੱਖਣ ਦਾ ਇੱਕ ਤਜਰਬਾ ਹੈ ਸੀਗਾ, ਕਿਉਂਕਿ ਮੈਂ ਤੀਜੀ ਵਾਰੀ ਮੈਂ ਉਹਨਾਂ ਦੇ ਨਾਲ ਰੱਖਿਆ।
ਹੂੰ
ਜਿਸ ਤੱਕ ਗੱਲ ਆ ਨਾ ਚੁਰੰਜਾ ਪਚਵੰਜਾ ਦਿਨ ਤੱਕ ਜੋ ਦੇ ਹਾਲਾਤ ਦੱਸਦੇ ਸੀ, ਉਦੋਂ ਲੱਗ ਮੈਨੂੰ ਲੱਗਾ ਵੀ ਬਿਲਕੁਲ ਉਹ ਆ ਮੈਡੀਕਲ ਏਡ ਤੋਂ ਪਹਿਲੋਂ ਪਹਿਲੋਂ ਬਿਲਕੁਲ ਜਦੋਂ ਐਂਡ ਹੋ ਗਿਆ, ਡਾਕਟਰਾਂ ਨੇ ਕਹਿਤਾ ਅਠਤਾਲੀ ਘੰਟੇ ਤੁਹਾਡੇ ਕੋਲ ਆ।
ਹੂੰ
ਚਿੰਤਾ ਸੀ ਮੈਨੂੰ ਕਿ ਮੈਂ ਇੱਕ ਸਿੱਧੂਪੁਰ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਆਗੂ ਜਿਹੜਾ ਵਾਪਸ ਲੈ ਕੇ ਆਊਂ, ਸਟੇਜ ਤੋਂ ਕੀਤਾ ਸੀ ਮੈਂ ਕਿ ਮੈਨੂੰ ਚਾਹੇ ਆਪਣੀ ਜਾਨ ਦੇਣੀ ਪਏ, ਮੈਂ ਉਹ ਤੁਹਾਡੇ ਆਗੂ ਨੂੰ ਵਾਪਸ ਤੁਹਾਡੇ ਕੋਲ ਲਿਆਉਂਗਾ, ਕਿਉਂਕਿ ਸਾਡੇ ਉਲਟ ਪ੍ਰਚਾਰ ਕੀਤਾ ਗਿਆ ਕਾਕਾ ਸਿੰਘ ਕੋਟਰਾ ਵੱਲੋਂ ਕਿ ਜਿਹੜਾ ਮਰਨ ਵਰਤ ਰਖਾਇਆ ਇਹਨਾਂ ਆਗੂਆਂ ਨੇ ਰਖਾਇਆ, ਜਦੋਂ ਕਿ ਉਹ ਡੱਲੇਵਾਲ ਸਾਹਿਬ ਦਾ ਖੁਦ ਦਾ ਡਿਸੀਜਨ ਸੀਗਾ।
ਹੂੰ ਹੂੰ ਹੂੰ
ਆਪਾਂ ਉਹਨੂੰ ਸਹਿਮਤੀ ਜ਼ਰੂਰ ਦਿੱਤੀ, ਅਸੀਂ ਇਹ ਕਹਿੰਦੇ, ਮੈਂ ਅੱਜ ਵੀ ਕਹਿੰਦਾ ਸਹਿਮਤੀ ਦਿੱਤੀ ਆ, ਔਰ ਸਹਿਮਤੀ ਨਾਲ ਇਹ ਵੀ ਸੀਗਾ ਕਿ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਅੱਗੇ ਬੈਠੂੰਗਾ।
ਔਰ ਮੈਂ ਆਪਣਾ ਵਾਅਦਾ ਨਿਭਾਇਆ ਵੀ, ਜਦੋਂ ਚੱਕਿਆ ਮੈਂ ਉਦੋਂ ਨਿਭਾਇਆ ਵਾਅਦਾ ਆਪਣਾ।
ਹੂੰ
ਔਰ ਜਿੱਦਣ ਉਹ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਕਾਕਾ ਸਿੰਘ ਕੋਟੜਾ ਪਬਲਿਕਲੀ ਕਹਿ ਦੇ ਕਿ ਕੋਈ ਪ੍ਰਪੋਜ਼ਲ ਹੈ ਸੀ, ਉਹ ਪ੍ਰਪੋਜ਼ਲ ਲੈ ਕੇ ਆਏ।
ਹੂੰ ਆਗੂ ਤਿਆਰ ਸੀਗੇ ਮਰਨ ਵਰਤ ਰਖਾਣ ਵਾਸਤੇ ਡੱਲੇਵਾਲ ਸਾਹਿਬ ਨੂੰ? ਆਗੂ ਤਿਆਰ ਸੀਗੇ? ਕਿੰਨੀ ਸਹਿਮਤੀ ਬਣੀ ਸੀ ਇਸ ਨੂੰ ਲੈ ਕੇ?
ਨਹੀਂ, ਸਹਿਮਤੀ ਬਣ ਗਈ ਸੀ ਉੱਥੇ।
ਬਣ ਗਈ ਸੀ।
ਉਹਨਾਂ ਕਿਹਾ ਮੈਂ ਰੱਖਣਾ ਵਾ, ਉਹ ਫਿਰ ਸਹਿਮਤੀ ਦੇ ਦਿੱਤੀ ਸੀ ਆਪਾਂ।
ਹੂੰ
ਉਹਨਾਂ ਕਿਹਾ ਤੁਸੀਂ ਮੰਨੋ ਨਾ ਮੰਨੋ, ਮੈਂ ਰੱਖਣਾ, ਮੈਂ ਆਪਣੀ ਜਾਨ ਕੁਰਬਾਨ ਕਰਨੀ ਆ।
ਹੂੰ
ਉਹ ਅੰਦਰ ਕੀ ਹੁੰਦਾ ਰਿਹਾ, ਦੇਖੋ ਅੰਦਰ ਮੇਰੇ ਸਾਹਮਣੇ ਅੱਜ ਤੱਕ ਡੱਲੇਵਾਲ ਸਾਹਿਬ ਨੇ ਕੋਈ ਇਹੋ ਜਿਹੀ ਸਪਲੀਮੈਂਟ ਲਿਆ ਨਹੀਂ, ਕੋਈ ਇਹੋ ਜਿਹੀ ਚੀਜ਼ ਲਈ ਨਹੀਂ, ਲੋਕ ਜੋ ਮਰਜ਼ੀ ਕਹੀ ਜਾਣ।
ਹੂੰ
ਮੈਂ ਇਸ ਗੱਲ ਤੇ ਬਿਲਕੁਲ ਕਹਿੰਦਾ ਹਾਂ, ਪਿੱਛੋਂ ਕੀ ਹੁੰਦਾ, ਮਤਲਬ ਟਰਾਲੀ 'ਚ ਕਰ ਲਏ, ਉਹਦੇ ਬਾਰੇ ਮੈਂ ਵੀ ਨਹੀਂ ਕਹਿ ਸਕਦਾ, ਤੁਸੀਂ ਵੀ ਨਹੀਂ ਕਹਿ ਸਕਦੇ, ਕੋਈ ਵੀ ਨਹੀਂ ਕਹਿ ਸਕਦਾ।
ਹੂੰ
ਪਰ ਜੋ ਉਹਦੇ ਸਰੀਰਕ ਹਾਲਾਤ ਸੀਗੇ ਚੁਰੰਜਾ ਪਚਵੰਜਾ ਦਿਨ ਤੇ, ਬਿਲਕੁਲ ਇਹ ਲੱਗਦਾ ਸੀ ਕਿ ਮਰਨ ਵਰਤੇ ਹੈਗੇ ਨੇ ਉਹ, ਕਿਉਂਕਿ ਜਿਹੜਾ ਉਹਦੀ ਬੋਡੀ weight, body ਦੀਆਂ ਹੱਡੀਆਂ, ਚਰਬੀ, ਸਾਰਾ ਕੁਝ ਉਹ ਬਿਲਕੁਲ ਮਤਲਬ ਜਦੋਂ ਮੈਡੀਕਲ ਏਡ ਤੱਕ।
ਹੂੰ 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 ਕਿੰਨੇ ਦਿਨ ਤੱਕ ਸੀਗਾ ਇਹ? ਮੈਡੀਕਲ ਏਡ ਤੱਕ।
ਹਾਂ, ਤਾਂ ਮੈਡੀਕਲ ਏਡ ਤੋਂ ਬਾਅਦ ਮੈਂ ਜ਼ਰੂਰ ਡਾਕਟਰ ਨਾਲ ਮੇਰੀ ਰਾਬਤਾ ਕਾਇਮ ਰਿਹਾ ਵੀ ਕਿੰਨੀ ਕਿਸ ਤਰ੍ਹਾਂ ਆਪਾਂ ਇਹਨੂੰ ਕਰ ਸਕਦੇ ਹਾਂ। ਉਹਨਾਂ ਕਿਹਾ ਵੀ ਇਹ ਰਿਵਾਈਵ ਨਹੀਂ ਹੋ ਸਕਦੇ, ਸਟੇਬਲ ਹੋ ਜਾਣਗੇ, ਸਟੇਬਲ ਹੋ ਜਾਣਗੇ।
ਹੂੰ ਸਟੇਬਲ ਹੋ ਗਿਆ।
ਮਤਲਬ ਕਿਉਂ ਗਲੂਕੋਜ਼ ਜਾਂਦਾ ਸੀ ਅੰਦਰ, ਉਹ ਛੇ ਸੌ ਤੋਂ ਸ਼ੁਰੂ ਕਰਕੇ ਤੇ ਅੱਠ ਸੌ ਤੱਕ ਭੇਜ ਸਕਦੇ ਸੀ, ਉਹ ਤੋਂ ਜ਼ਿਆਦਾ ਭੇਜ ਨਹੀਂ ਸਕਦੇ।
ਹੂੰ ਹੂੰ
ਸ਼ੁਰੂ ਸ਼ੁਰੂ ਦੋ ਸੌ ਜਾਂਦਾ ਰਿਹਾ, ਫਿਰ ਚਾਰ ਸੌ ਕੀਤਾ, ਫਿਰ ਅੱਠ ਸੌ ਕੀਤਾ। ਉਹ ਡਾਕਟਰਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਉੱਥੇ, ਕਿ ਮੈਂ ਮੋਰਚੇ ਉੱਥੇ ਰਿਹਾ ਲਗਾਤਾਰ। ਉਹ ਕਿੰਤੂ ਡੱਲੇਵਾਲ ਦੇ ਮਰਨ ਵਰਤੇ ਮੈਂ ਨਹੀਂ ਕਿੰਤੂ ਪਰੰਤੂ ਕਰ ਸਕਦਾ ਕੋਈ ਵੀ, ਕਿਉਂਕਿ ਮੈਂ ਆਪ ਰੱਖਦਾ ਰਿਹਾ, ਦਸ ਦਿਨ ਪਟਿਆਲੇ ਰੱਖਿਆ ਮੈਂ, ਪੰਜ ਪੰਜ ਦਿਨ ਹੁਣ ਮੈਂ ਰੱਖਿਆ ਨਹੀਂ, ਇੱਥੇ ਕੋਈ ਕਿੰਤੂ ਪਰੰਤੂ ਨਹੀਂ।
ਹੂੰ ਹੂੰ ਆਗੂ ਤੁਹਾਨੂੰ ਕੀ ਲੱਗਦਾ ਕਿਹੜਾ ਆਗੂ ਜਿਸ ਨੇ ਸਭ ਤੋਂ ਵੱਡਾ ਮੋਰਚੇ ਦੇ ਵਿੱਚ ਘਾਣ ਕੀਤਾ? ਕਿਉਂਕਿ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟੜਾ, ਹੋਰ ਬਹੁਤ ਸਾਰੇ ਆਗੂ ਫਰੰਟ ਫੁੱਟ ਤੇ ਕੀਤੇ ਹੋਏ ਸੀਗੇ। ਅਗਰ ਗੱਲਬਾਤ ਵੀ ਕਰਨੀ ਹੁੰਦੀ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਵੀ ਮਿਲਣਾ ਹੁੰਦਾ ਸੀ ਤਾਂ ਇਹਨਾਂ ਨੂੰ ਪਹਿਲਾਂ ਮਿਲਣਾ ਪੈਂਦਾ।
ਨਹੀਂ, ਬਿਲਕੁਲ ਇਹ ਗੱਲ ਸਹੀ ਆ।
ਹੂੰ
ਜਿਹੜਾ ਮੇਨ ਰੋਲ ਜਿਹੜਾ ਵਾ ਉਹ ਕਾਕਾ ਸਿੰਘ ਕੋਟੜਾ, ਮੰਨੂ ਘਾੜ ਨਾਲ ਸੀਗਾ।
ਹੂੰ ਹੂੰ
ਹੁਣ ਇਹਦੇ ਬਾਰੇ ਡੱਲੇਵਾਲ ਸਾਹਿਬ ਨੂੰ ਕਿੰਨਾ ਦੱਸਦੇ ਸੀ ਸਾਡੇ ਆਗੂਆਂ ਨੇ, ਕੋਟ ਬੁੱਢਾ ਜੀ ਨੇ, ਲਖਵਿੰਦਰ ਜੀ ਨੇ, ਮੈਂ ਬੜੀ ਵਾਰੀ ਜਾ ਕੇ ਡੱਲੇਵਾਲ ਨੂੰ ਦੱਸਿਆ ਵੀ ਆਹ ਕੁਛ ਹੋ ਰਿਹਾ ਬਾਹਰ, ਇਹਨੂੰ ਰੋਕੋ।
ਹੂੰ ਹੂੰ ਹੂੰ
ਜੇ ਕੋਈ ਸਾਡਾ ਆਗੂ ਮਿਲ ਜਾਂਦਾ ਉਹਨੂੰ ਰੋਕ ਦਿੱਤਾ ਜਾਂਦਾ ਸੀਗਾ।
ਹੂੰ
ਉਹ ਸਾਨੂੰ ਲੱਗਦਾ ਸੀ ਬੁਰਾ, ਕਿਉਂਕਿ ਅਗਰ ਮੰਨ ਲਓ ਮੈਨੂੰ ਰੋਕਿਆ, ਮੈਨੂੰ ਮੈਨੂੰ ਬਾਂਹ ਫੜ ਕੇ ਦੋ ਤਿੰਨ ਰੋਕਿਆ ਕਿ ਨਹੀਂ ਅੰਦਰ ਨਹੀਂ ਜਾਣ ਦੇਣਾ।
ਹੂੰ
ਮੈਂ ਕਿਹਾ ਮੈਨੂੰ ਜਾਣ ਦੇਣਾ, ਕਹਿੰਦੇ ਜਾਣਦੇ ਆ ਪਰ ਅੰਦਰ ਨਹੀਂ ਜਾਣ ਦੇਣਾ।
ਹੂੰ
ਉੱਥੋਂ ਮਤਲਬ ਲੋਕਾਂ ਦੇ ਸ਼ੰਕੇ ਇੱਥੋਂ ਪੈਦਾ ਹੋ ਜਾਂਦੇ ਨੇ।
ਅੰਦਰ ਜਾਣ ਨਹੀਂ ਦਿੱਤਾ। ਹੂੰ
ਮੈਂ ਨਹੀਂ ਕਹਿੰਦਾ, ਮੈਂ ਤੇ ਅੱਜ ਵੀ ਕਹਿੰਦਾ ਕਿ ਡੱਲੇਵਾਲ ਸਾਹਿਬ ਦੇ ਮਰਨ ਵਰਤੇ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਗਾ, ਪਰ ਜਿਹੜੀਆਂ ਬੇਨਿਯਮੀਆਂ ਹੋਈਆਂ, ਜਿਸ ਜਿਸ ਤਰੀਕੇ ਨਾਲ ਮੋਰਚਾ ਚੱਕਿਆ ਗਿਆ, ਜਿਸ ਤਰੀਕੇ ਨਾਲ ਆਪਾਂ ਸਰਕਾਰ ਦੀਆਂ ਜਿਹੜਾ ਸੋ ਸਾਡੀਆਂ ਮੰਗਾਂ ਮੰਨਦੀ ਸੀ।
ਹੂੰ ਹੂੰ ਤੁਸੀਂ ਮੰਨਦੇ ਹੋ ਕਿ ਮੋਰਚਾ ਸਰਕਾਰ ਦੇ ਨਾਲ ਮਿਲ ਕੇ ਚੱਕਿਆ ਗਿਆ ਇਹ ਇਹ ਮੋਰਚਾ?
ਬਿਲਕੁਲ ਜੀ, ਮੈਂ ਮੇਰੇ ਤੇ ਜਿਹੜਾ ਹੁਣ ਮਤਲਬ ਸਾਡੇ ਕੋਲ ਜੋ ਇਨਪੁਟ ਆ ਰਹੀਆਂ ਨਾ, ਕੋਈ ਏਜੰਸੀ ਦਾ ਅਧਿਕਾਰੀ ਕੋਈ ਕਦੀ ਇਹ ਨਹੀਂ ਕਹਿੰਦਾ ਹੁੰਦਾ ਖੁੱਲ੍ਹ ਕੇ, ਕੋਈ ਬੋਲਦਾ ਨਹੀਂਗਾ, ਪਰ ਜੋ ਸਾਡੇ ਕੋਲ ਰਿਪੋਰਟਾਂ ਆ ਰਹੀਆਂ ਕਿ ਇਹਨਾਂ ਆਗੂਆਂ ਨੂੰ ਪਤਾ ਸੀਗਾ, ਸੀਨੀਅਰ ਆਗੂਆਂ ਨੂੰ, ਕਿ ਮੋਰਚਾ ਚੱਕਿਆ ਜਾਣਾ, ਕਿਉਂਕਿ ਕਾਕਾ ਸਿੰਘ ਨੇ ਮੇਰੇ ਸਾਹਮਣੇ ਦੋ ਵਾਰੀ ਇੱਕ ਅਧਿਕਾਰੀ ਸਾਹਮਣੇ ਗੱਲ ਕਬੂਲੀ ਕਿ ਜਦੋਂ ਹਾਲਾਤ ਜ਼ਿਆਦਾ ਖਰਾਬ ਹੋਏ ਫਿਰ ਵੇਖ ਲਾਂਗੇ ਆਪਾਂ।
ਹੂੰ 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 ਹੂੰ
ਉਹ ਮੇਰੇ ਮਨ 'ਚ ਬੜਾ, ਮੈਂ ਦੇਖੋ ਸਾਡੀ ਆਦਤਾਂ ਹੀ ਸਾਫ਼ ਸੁੱਚੇ ਬੰਦੇ ਆ ਅਸੀਂ, ਕੋਈ ਨਾ ਮੇਰੀ ਕੋਈ ਜ਼ਿਆਦਾ ਜ਼ਮੀਨ ਆ ਵੀ ਜਿਹੜੀ ਐਮ ਐਸ ਤੇ ਮੈਨੂੰ ਫਾਇਦਾ ਹੋ ਜਾਣਾ, ਨਾ ਮੇਰਾ ਕੋਈ ਜ਼ਿਆਦਾ ਇਹ ਹੈਗਾ।
ਹੂੰ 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 ਹੂੰ
ਮੈਂ ਸਿਰਫ ਉਹਨਾਂ ਲੋਕਾਂ ਦੀ ਹਾਲਾਤ ਵੇਂਹਦਾ ਸੀਗਾ ਜਿਹੜੇ ਲੋਕ ਕਰਜ਼ੇ ਹੀ ਡੁੱਬੇ ਹੋਏ ਸੀਗੇ, ਜਿਹੜੇ ਲੋਕਾਂ ਨੂੰ ਫਸਲ ਦਾ ਸਹੀ ਮੁੱਲ ਨਹੀਂ ਸੀ ਮਿਲਦਾ, ਮੰਡੀ 'ਚ ਹਫ਼ਤਾ ਹਫ਼ਤਾ ਵਿਚਾਰੇ ਰੋਂਦੇ ਰਹਿੰਦੇ ਸੀਗੇ, ਕਦੀ ਆੜ੍ਹਤੀ ਨੇ ਸ਼ੋਸ਼ਣ ਕਰ ਲਿਆ, ਕਦੀ ਸੈਲਰ ਵਾਲੇ ਨੇ ਕਰ ਲਿਆ, ਕਦੀ ਕਿਸੇ ਨੇ ਕਰ ਲਿਆ, ਠੀਕ ਹੈ ਨਾ।
ਹੂੰ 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 ਹੂੰ
ਮੈਂ ਮੈਨੂੰ ਦੁੱਖ ਉਹਨਾਂ ਲੋਕਾਂ ਦਾ ਸੀਗਾ ਕਿਉਂਕਿ ਮੈਂ ਆਰਮੀ 'ਚ ਰਿਹਾ, ਮੈਂ ਉੱਥੇ ਵੀ ਮੇਰਾ ਸਿਸਟਮ ਇਹੀ ਵੈਲਫੇਅਰ ਵਾਲਾ ਜ਼ਿਆਦਾ ਸੀਗਾ ਕਿ ਮੇਰੀ ਜੋਬ ਇਸ ਤਰ੍ਹਾਂ ਦੀ, ਇੱਥੇ ਆਣ ਕੇ ਵੀ ਮੇਰੇ ਪਰਿਵਾਰ ਦਾ ਵੀ ਇਸ ਤਰ੍ਹਾਂ ਵਾ।
ਹੂੰ ਹੂੰ ਡੱਲੇਵਾਲ ਸਾਹਿਬ ਇਹ ਸਾਰੀ ਚੀਜ਼ਾਂ ਤੋਂ ਅਣਜਾਣ ਸੀ ਜਾਂ ਮਤਲਬ ਕਿ ਵੈਸੇ ਚੁੱਪੀ ਵੱਟੀ ਹੋਈ ਸੀ ਉਹਨਾਂ ਨੇ?
ਨਹੀਂ ਵੇਖੋ, ਮੈਂ ਉਹਦੀ ਨੌਲੇਜ ਸਾਰੀਆਂ ਗੱਲਾਂ ਲਿਆਂਦੀਆਂ।
ਹੂੰ
ਮੈਂ ਰਤਵਾੜਾ ਸਾਹਿਬ ਮੀਟਿੰਗ ਵਿੱਚ ਗਿਆ, ਇਹ ਆਗੂ ਨਹੀਂ ਗਏ, ਮੈਂ ਉਹਨਾਂ ਨੂੰ ਕਿਹਾ ਚੱਲੀਏ, ਇਹ ਨਹੀਂ ਗਏ, ਮੈਂ ਗਿਆ ਇਕੱਲਾ।
ਹੂੰ
ਮੈਂ ਗਿਆ, ਮੈਂ ਸਾਰੀਆਂ ਗੱਲਾਂ ਉਹਨਾਂ ਸਾਹਮਣੇ ਕਲੀਅਰ ਰੱਖੀਆਂ ਵੀ ਆਹ ਆਹ ਕਮੀਆਂ, ਆਹ ਕਮੀਆਂ।
ਹੂੰ ਹੂੰ
ਉਹ ਕਹਿੰਦੇ ਯਾਰ ਇਹਦੀ ਸਾਰੀਆਂ ਗਲਤੀਆਂ ਦੀ ਇਹਨਾਂ ਦੀ ਮਾਫੀ ਮੈਂ ਮੰਗ ਲੈਂਦਾ। ਮੈਂ ਕਿਹਾ ਯਾਰ ਇਹ ਤੇ ਕੋਈ ਗੱਲ ਨਹੀਂ ਨਾ ਕਿ ਮੈਂ ਇੱਕ ਆਪਣੇ ਬੱਚੇ ਨੂੰ ਕਹਾਂ ਜਾਂ ਫਲਾਣੇ ਦੇ ਵੱਡੇ ਸਿਆਣੇ ਚਪੇੜਾਂ ਦੋ ਮਾਰਿਆ ਔਰ ਬਾਅਦ 'ਚ ਮੈਂ ਜਾ ਕੇ ਕਹਿ ਵੀ ਮੈਂ ਗਲਤੀ ਮੰਨ ਲੈਂਦਾ ਉਹਦੀ ਜਗ੍ਹਾ, ਉਹ ਮਨਜ਼ੂਰ ਨਹੀਂ ਗਾ ਸਾਨੂੰ।
ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ sukhjit singh hardo jhande, ਜਿਸ ਵਿਚਕਾਰ ਅੱਜ ਜੋ ਉਹਨਾਂ ਵੱਲੋਂ ਇੱਕ ਅੰਕੜਾ ਪੇਸ਼ ਕੀਤਾ ਗਿਆ ਸੀ ਕਿ ਕਿਸਾਨ ਅੰਦੋਲਨ ਦੇ ਵਿੱਚ ਕਿੰਨਾ ਕੁ ਫੰਡ ਇਕੱਠਾ ਹੋਇਆ, ਕਿੰਨਾ ਵਰਤਿਆ ਗਿਆ, ਕਿੰਨਾ ਕਾਰਨਾਂ ਕਰਕੇ ਇਹ ਮੋਰਚਾ ਚੱਕਿਆ ਗਿਆ ਅਤੇ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਕਿੰਨੇ ਪਰਸੈਂਟ ਸਹਿਮਤੀ ਬਣੀ ਸੀ, ਇਹ ਤਮਾਮ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਅੱਜ ਅੰਕੜੇ ਰੱਖੇ ਤੇ ਉਹਨਾਂ ਨੇ ਸਿੱਧੇ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜੋ ਮਰਨ ਵਰਤ ਸੀਗਾ ਉਸ ਤੇ ਵੀ ਬੋਲਦੇ ਨਜ਼ਰ ਆਏ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, Living India News, Chandigarh.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.